ਇੱਕ ਬਜ਼ੁਰਗ ਮਾਤਾ ਨੇ ਜਿਨ੍ਹਾਂ ਨੇ ਇਨਵੈਸਟ ਕੀਤੇ ਛਿਆਲੀ ਲੱਖ ਰੁਪਏ, ਪਰ ਉਹਨਾਂ ਨੂੰ ਹੁਣ ਖਮਿਆਜ਼ਾ ਇਹ ਭੁਗਤਣਾ ਪੈ ਰਿਹਾ, ਉਹਨਾਂ ਨੂੰ ਉਹ ਪੈਸੇ ਨਹੀਂ ਮਿਲ ਰਹੇ। ਜਿਹੜਾ ਡਿਵੈਲਪਰ ਸੀਗਾ ਸੁਸ਼ਮਾ ਬਿਲਡਰ, ਉਹ ਭੱਜਦਾ ਨਜ਼ਰ ਆ ਰਿਹਾ, ਹੁਣ ਪੈਸੇ ਨਹੀਂ ਦੇ ਰਿਹਾ। ਇਹ ਪੰਜਾਬੀ ਕਲਾਕਾਰ ਐਕਟਰ ਕੁਲਜਿੰਦਰ ਸਿੰਘ ਸਿੱਧੂ ਹੋਰਾਂ ਦੇ ਮਾਤਾ ਨੇ, ਜਿਨ੍ਹਾਂ ਨੇ ਇੱਕ ਫਿਲਮ ਬਣਾਈ ਸੀਗੀ ਸਾਡਾ ਹੱਕ। ਉਸ ਤੋਂ ਬਾਅਦ ਬਹੁਤ ਸਾਰੀਆਂ ਫਿਲਮਾਂ ਸੀਗੀਆਂ।
ਇੱਕ ਨਾਮੀ ਬਿਲਡਰ ਜਿਹੜਾ ਇਹ ਮੈਨੂੰ ਹੁਣ ਸਾਨੂੰ ਪਤਾ ਲੱਗਾ ਵੀ ਹਜ਼ਾਰਾਂ ਹੀ ਲੋਕ ਨੇ ਮੋਹਾਲੀ ਸ਼ਹਿਰ ਦੇ ਵਿੱਚ ਜਿਨ੍ਹਾਂ ਦੇ ਕੋਲੋਂ ਇਸ ਤਰ੍ਹਾਂ ਦੇ ਲਿਓਰ ਪਲਾਨ ਕਰਕੇ ਉਹਨਾਂ ਦੇ ਕੋਲੋਂ ਉਹਨਾਂ ਦੀ ਜੀਵਨ ਭਰ ਦੀ ਪੂੰਜੀ ਇਹਨਾਂ ਨੇ ਖੋਹ ਲਈ ਆ। ਇਹਨਾਂ ਦੇ ਦਫ਼ਤਰ 'ਚ ਤੁਸੀਂ ਚੱਲ ਜਾਓ ਸੁਸ਼ਮਾ ਦੇ, ਉੱਥੇ ਉੱਥੇ ਤੁਹਾਨੂੰ ਦਸ ਬੰਦੇ ਧਰਨੇ 'ਤੇ ਮਿਲ ਜਾਣਗੇ, ਹਮੇਸ਼ਾ ਹੀ ਬੈਠੇ ਹੋਏ ਆ। ਇਹ ਜੀ ਬੀ ਪੀ ਗਰੁੱਪ ਵਾਲੇ ਅੱਜ ਜਾ ਕੇ ਦੁਬਈ ਬੈਠ ਗਏ ਆ, ਇੱਥੇ ਹਜ਼ਾਰਾਂ ਲੋਕਾਂ ਦਾ ਪੈਸਾ ਹੜੱਪ ਕੇ, ਹਜ਼ਾਰਾਂ ਫੈਮਲੀਆਂ ਨੂੰ ਡਿਸਟਰਬ ਕਰਕੇ ਅੱਜ ਉਹ ਫੈਮਲੀਆਂ ਕੋਰਟਾਂ 'ਚ ਕੇਸ ਕੇਸ ਲੜੀ ਜਾ ਰਹੇ ਆ, ਬਟ ਉਹ ਬੰਦਾ ਬਾਹਰ ਪੰਜ ਸੌ ਹਜ਼ਾਰ ਕਰੋੜ ਰੁਪਈਆ ਇਕੱਠਾ ਕਰਕੇ ਅੱਜ ਉਹ ਦੁਬਈ 'ਚ ਆਪਣੇ ਫੈਮਿਲੀ ਦੇ ਨਾਲ ਉੱਥੇ ਐਸ਼ ਕਰ ਰਿਹਾ। ਇਹ ਸੁਸ਼ਮਾ ਜੀ ਵਾਲੇ ਵੀ ਜਿਹੜੇ ਪ੍ਰਤੀਕ ਮਿੱਤਲ ਜੀ ਨੇ ਜਾਂ ਇਹਨਾਂ ਦੇ ਜਿੰਨੇ ਵੀ ਲੋਕ ਨੇ, ਇਹ ਵੀ ਹੁਣ ਇੱਥੋਂ ਫਰਾਰ ਹੋਣ ਦੀ ਫਿਰਾਕ 'ਚ ਆ ਵੀ ਇਹ ਵੀ ਆਪਣਾ ਬੋਰੀ ਬਿਸਤਰਾ ਲੈ ਕੇ ਇੱਥੋਂ ਨਿਕਲਣਗੇ।
ਜਿਵੇਂ ਪਹਿਲਾਂ ਕਈ ਸਾਰੇ ਬਿਲਡਰ ਸੀਗੇ, ਇੱਥੇ ਭੋਲੇ ਭਾਲੇ ਲੋਕਾਂ ਨੂੰ ਠੱਗਦੇ ਸੀਗੇ, ਕਰੋੜਾਂ ਰੁਪਏ ਕਮਾਉਂਦੇ ਸੀਗੇ, ਬਾਹਰ ਨੂੰ ਭੱਜ ਜਾਂਦੇ ਸੀਗੇ। ਇੱਥੇ ਉਹਨਾਂ ਦੇ ਲੀਗਲ ਵਕੀਲ ਚੈਨਲਾਂ ਨੂੰ ਸੰਮਣ ਭੇਜ ਦਿੰਦੇ ਨੇ, ਬੰਦੇ ਨੂੰ ਸੰਮਣ ਭੇਜ ਦਿੰਦੇ ਨੇ ਕਿ ਵੀ ਸਾਡੇ ਖਿਲਾਫ ਖਬਰ ਕਿਵੇਂ ਚਲਾਈ, ਤੁਹਾਡੇ ਤੁਸੀਂ ਸਾਡਾ ਪੱਖ ਨਹੀਂ ਲਿਆ। ਪਰ ਇਹਨਾਂ ਦੀ ਸੁਣਵਾਈ ਨਹੀਂ ਹੋ ਰਹੀ। ਇਹ ਦਰ ਦਰ ਦੇ ਧੱਕੇ ਖਾ ਰਹੇ ਨੇ। ਬਜ਼ੁਰਗ ਮਾਤਾ ਨੇ, ਇਕਿਆਸੀ ਸਾਲ ਦੀ ਉਮਰ ਹੈ।
ਇਹਨਾਂ ਨੇ ਜਦੋਂ ਉਹਨਾਂ ਨੂੰ ਅਪਰੋਚ ਕੀਤੀ ਵੀ ਮੇਰੇ ਪੈਸੇ ਵਾਪਸ ਦੇ ਦਿਓ, ਤੇ ਉਹਨਾਂ ਨੇ ਨਾ ਨੁੱਕਰ ਕਰਨੀ ਸ਼ੁਰੂ ਕਰਤੀ, ਟਾਈਮ ਬਾਏ ਕਰੀ ਗਏ। ਹੁਣ ਸਿੱਧੇ ਹੀ ਹੱਥ ਖੜੇ ਕਰਤੇ ਆ ਕਿ ਸਾਡੇ ਕੋਲ ਪੈਸੇ ਨਹੀਂ ਹੈਗੇ, ਅਸੀਂ ਨਹੀਂ ਦੇ ਸਕਦੇ।
ਇਹ ਤੁਹਾਨੂੰ ਬਿਲਡਰ ਕਹਿੰਦੇ।
ਲੋਕਾਂ ਨੇ ਆਪਣੇ ਬੈਂਕਾਂ ਤੋਂ ਪੈਸੇ ਲੈ ਲੈ ਕੇ ਇਹਨਾਂ ਨੂੰ ਪੈਸੇ ਦਿੱਤੇ ਹੋਏ ਆ, ਜਿਹਦਾ ਜਿਹੜਾ ਕਿ ਉਹਨਾਂ ਨੂੰ ਵਿਆਜ ਭਰਨਾ ਪੈ ਰਿਹਾ ਬੈਂਕਾਂ ਦੇ ਵਿੱਚ, ਔਰ ਇਹ ਉਹਨਾਂ ਨੂੰ ਪੈਸੇ ਨਹੀਂ ਉਹਨਾਂ ਦੇ ਵਾਪਸ ਮੋੜ ਰਹੇ। ਹਜ਼ਾਰਾਂ ਹੀ ਮੇਲਾਂ ਉਹਨਾਂ ਨੂੰ ਸਾਡੇ ਵੱਲੋਂ ਜਾ ਚੁੱਕੀਆਂ, ਜਿਹਦੇ ਵਿੱਚ ਉਹਨਾਂ ਨੇ ਇੱਕ ਅੱਧੀ ਮੇਲ ਦਾ ਹਲਕਾ ਫੁਲਕਾ ਜਿਹਾ ਜਵਾਬ ਦਿੱਤਾ ਵੀ ਅਸੀਂ ਤੁਹਾਡੇ ਨਾਲ ਮਿਲਦੇ ਹਾਂ, ਪਰ ਕੋਈ ਰਿਪਲਾਈ ਨਹੀਂ ਕਰ ਰਹੇ, ਕੋਈ ਮੀਟਿੰਗ ਨਹੀਂ ਕਰ ਰਹੇ, ਕੋਈ ਐਡਮਿਨਿਸਟ੍ਰੇਸ਼ਨ, ਪੁਲਿਸ ਪ੍ਰਸ਼ਾਸਨ ਕੋਈ ਮੀਟਿੰਗ ਨਹੀਂ ਕਰ ਰਿਹਾ। ਇਹ ਜਿੰਨੇ ਵੀ ਵੱਡੇ ਹੋਣ, ਚਾਹੇ ਸੁਸ਼ਮਾ ਡਿਵੈਲਪਰ ਜਿੰਨਾ ਵੀ ਇੱਕ ਵੱਡਾ ਡਿਵੈਲਪਰ ਹੋਵੇ ਇੱਥੋਂ ਦਾ ਸ਼ਹਿਰ ਦਾ, ਪਰ ਜੇ ਉਹ ਧੱਕਾ ਕਰਦਾ, ਬੇਇਨਸਾਫੀ ਕਰਦਾ, ਲੋਕਾਂ ਨਾਲ ਜ਼ਬਰ ਕਰਦਾ, ਤੇ ਸਾਨੂੰ ਸਾਡੇ ਗੁਰੂ ਨੇ ਦੱਬਣਾ ਤੇ ਸਿਖਾਇਆ ਨਹੀਂ।
ਮੈਨੂੰ ਤਾਂ bhagwantman ਹੀ ਜ਼ੀਰੋ ਹੀ ਲੱਗਦਾ, ਮਿਲਿਆ ਹੋਇਆ ਲੱਗਦਾ ਇਹਨਾਂ ਲੋਕਾਂ ਨੂੰ। ਪਹਿਲੀਆਂ ਸਰਕਾਰਾਂ ਦੇ ਵਾਂਗ ਹੀ bhagwantman ਮੈਨੂੰ ਦਿਸ ਰਿਹਾ। ਇਹਨੇ ਅਜੇ ਤੱਕ ਤੇ ਉਹ ਸਵਾਰਿਆ ਨਹੀਂ, ਗੱਪਾਂ ਤੋਂ ਸਿਵਾ।
ਪੰਜਾਬ ਦੇ ਵਿੱਚ ਲੋਕਾਂ ਦੇ ਨਾਲ ਧੋਖਾਧੜੀ ਬੜੇ ਤਰੀਕਿਆਂ ਦੇ ਨਾਲ ਹੋ ਰਹੀ ਹੈ। ਕੋਈ ਇਮੀਗ੍ਰੇਸ਼ਨ ਦੇ ਥਰੂ ਕਰ ਰਿਹਾ, ਕੋਈ ਜ਼ਮੀਨਾਂ, ਪਲਾਟਾਂ, ਫਲੈਟਾਂ ਦੇ ਥਰੂ ਕਰ ਰਿਹਾ। ਉਹ ਕਿਸ ਤਰੀਕੇ ਨਾਲ ਕਰ ਰਿਹਾ? ਲੋਕਾਂ ਤੋਂ ਪੈਸੇ ਠੱਗਦੇ ਨੇ, ਭੋਲਾ ਭਾਲਾ ਚਿਹਰਾ ਬਣਾ ਕੇ ਕਹਿੰਦੇ ਨੇ ਕਿ ਅਸੀਂ ਤੁਹਾਨੂੰ ਬੈਨੀਫਿਟ ਦੇਵਾਂਗੇ, ਤੁਸੀਂ ਇਨਵੈਸਟ ਕਰੋ ਸਾਡੇ ਥਾਂ ਦੇ ਉੱਤੇ। ਪਰ ਉਸ ਤੋਂ ਬਾਅਦ ਪੰਜ ਮਹੀਨੇ, ਛੇ ਮਹੀਨੇ ਉਹ ਪੈਸੇ ਦਿੰਦੇ ਤਾਂ ਉਸ ਤੋਂ ਬਾਅਦ ਉਹ ਭੱਜ ਜਾਂਦੇ ਆ। ਇੱਕ ਅਜਿਹੀ ਹੀ ਖਬਰ ਮੋਹਾਲੀ ਦੀ ਆਈ ਹੈ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰਾਂਗਾ। ਇੱਕ ਬਜ਼ੁਰਗ ਮਾਤਾ ਨੇ ਜਿਨ੍ਹਾਂ ਨੇ ਇਨਵੈਸਟ ਕੀਤੇ ਛਿਆਲੀ ਲੱਖ ਰੁਪਈਏ, ਪਰ ਉਹਨਾਂ ਨੂੰ ਹੁਣ ਖਮਿਆਜ਼ਾ ਇਹ ਭੁਗਤਣਾ ਪੈ ਰਿਹਾ, ਉਹਨਾਂ ਨੂੰ ਉਹ ਪੈਸੇ ਨਹੀਂ ਮਿਲ ਰਹੇ। ਜਿਹੜਾ ਡਿਵੈਲਪਰ ਸੀਗਾ ਸੁਸ਼ਮਾ ਬਿਲਡਰ, ਉਹ ਭੱਜਦਾ ਨਜ਼ਰ ਆ ਰਿਹਾ, ਹੁਣ ਪੈਸੇ ਨਹੀਂ ਦੇ ਰਿਹਾ। ਅਤੇ ਇੱਕ ਪਰਸੈਂਟ ਜਿਹੜਾ ਇਹਨਾਂ ਨੂੰ ਵਿਆਜ ਕਹਿੰਦੇ ਆ, ਇੱਕ ਜਿਹੜਾ ਕਹਿੰਦੇ ਆ ਕਿ ਦੇਣਾ, ਉਹ ਬਣਦਾ ਸੀਗਾ, ਉਹ ਦੇ ਰਹੇ ਸੀਗੇ। ਪਰ ਹੁਣ ਇਹਨਾਂ ਨੇ ਲਗਾਤਾਰ ਕੰਪਲੇਂਟਸ ਕੀਤੀਆਂ bhagwantman ਸਾਹਿਬ ਨੂੰ, ਡੀ ਜੀ ਪੀ ਪੰਜਾਬ ਨੂੰ, D I G S S P Mohali ਨੂੰ, ਡੀ ਐਸ ਪੀ ਜ਼ੀਰਕਪੁਰ ਨੂੰ, ਪਰ ਇਹਨਾਂ ਦੀ ਸੁਣਵਾਈ ਨਹੀਂ ਹੋ ਰਹੀ। ਇਹ ਦਰ ਦਰ ਦੇ ਧੱਕੇ ਖਾ ਰਹੇ ਨੇ। ਬਜ਼ੁਰਗ ਮਾਤਾ ਨੇ, ਇਕਿਆਸੀ ਸਾਲ ਦੀ ਉਮਰ ਹੈ, ਸਰੀਰ ਜਿਹੜਾ ਬਿਰਧ ਹੋਇਆ ਪਿਆ, ਪਰ ਸਾਡੀ ਪੰਜਾਬ ਸਰਕਾਰ, ਸਾਡੀ ਪੰਜਾਬ ਪੁਲਿਸ ਕੀ ਕਰ ਰਹੀ ਹੈ? ਸਾਡੇ ਬਜ਼ੁਰਗਾਂ ਨੂੰ ਧੱਕੇ ਖਾਣੇ ਪੈ ਰਹੇ ਨੇ ਇਸ ਕਰਕੇ ਕਿ ਜਿਹੜਾ ਇਹਨਾਂ ਦਾ ਪੈਸਾ ਸੀਗਾ, ਜੋ ਇਹਨਾਂ ਨੇ ਪਾਈ ਪਾਈ ਕਰਕੇ ਜੋੜਿਆ ਹੋਇਆ ਸੀਗਾ, ਉਹ ਇਹਨਾਂ ਨੂੰ ਵਾਪਸ ਨਹੀਂ ਮਿਲ ਰਿਹਾ। ਉਹ ਬਿਲਡਰ ਭੱਜ ਰਿਹਾ। ਕਿਉਂ ਭੱਜ ਰਿਹਾ? ਅਜਿਹੀ ਪੰਜਾਬ ਸਰਕਾਰ ਕਿਉਂ ਨਹੀਂ ਉਹਨਾਂ ਦੇ ਉੱਤੇ ਕਾਰਵਾਈ ਕਰਦੀ? ਅਸੀਂ ਗੱਲਬਾਤ ਕਰਾਂਗੇ। ਵਿਕਰਮ ਸਿੰਘ ਸਿੱਧੂ ਇਹਨਾਂ ਦੇ ਪੁੱਤਰ ਨੇ, ਤੇ ਇਹਨਾਂ ਤੋਂ ਪਹਿਲਾਂ ਜਾਣਨ ਦੀ ਕੋਸ਼ਿਸ਼ ਕਰਾਂਗੇ ਇਹ ਬਿਲਡਰ ਕੌਣ ਹੈ, ਇਹਨੇ ਕਿਵੇਂ ਠੱਗੀ ਮਾਰੀ, ਕਿਵੇਂ ਇਹਨਾਂ ਨੇ ਪੈਸੇ ਇਨਵੈਸਟ ਕੀਤੇ, ਕਿੰਨੇ ਪੈਸੇ ਸੀਗੇ ਜਿਹੜੇ ਇਹਨਾਂ ਨੂੰ ਵਾਪਸ ਕਰ ਦਿੱਤੇ ਜਾਂ ਕੀਤੇ ਜਾਂ ਨਹੀਂ ਕੀਤੇ। ਸਤਿ ਸ਼੍ਰੀ ਅਕਾਲ ਬਾਈ, ਠੀਕ ਹੋ?
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਮੈਨੂੰ ਇਹ ਦੱਸੋ, ਆਪਾਂ ਜਿਵੇਂ ਸ਼ੁਰੂਆਤ ਦੇ ਵਿੱਚ ਕਿਹਾ ਕਿ ਕਈ ਬਿਲਡਰ ਹੁੰਦੇ ਨੇ, ਕਈ ਇਮੀਗ੍ਰੇਸ਼ਨ ਵਾਲੇ ਧੋਖਾਧੜੀ ਕਰਦੇ ਨੇ ਤੁਹਾਡੇ ਨਾਲ, ਲੋਕਾਂ ਨਾਲ। ਇਹ ਤੁਹਾਡੇ ਨਾਲ ਬਿਲਡਰ ਨੇ ਧੋਖਾਧੜੀ ਕੀਤੀ ਹੈ, ਕਿੰਨੇ ਲੱਖ ਦੀ ਕੀਤੀ ਹੈ ਤੇ ਕਿਉਂ ਕੀਤੀ ਹੈ, ਤੁਹਾਨੂੰ ਕੀ ਦਿਲਾਸਾ ਦਿੱਤਾ ਗਿਆ ਸੀਗਾ?
ਇਹ ਜੀ ਮੇਰੇ ਮਾਤਾ ਜੀ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ ਅਤੇ ਇਹਨਾਂ ਦਾ ਆਪਣਾ ਉੱਥੇ ਇੱਕ ਜੱਦੀ ਘਰ ਸੀਗਾ।
ਹੂੰ ਹੂੰ
ਕੋਵਿਡ ਦੇ ਟਾਈਮ ਦੇ ਉੱਤੇ ਮੈਂ ਇਹਨਾਂ ਨੂੰ ਰਿਕੁਐਸਟ ਕੀਤੀ ਵੀ ਮਾਤਾ ਜੀ ਤੁਸੀਂ ਬਜ਼ੁਰਗ ਹੋ ਗਏ ਹੋ ਅਤੇ ਆਪਣਾ ਘਰ ਵੇਚ ਦਿਓ ਅਤੇ ਆਪਣੇ ਕੋਲ ਇੱਥੇ ਆ ਜਾਓ, ਤੁਸੀਂ ਸਾਡੇ ਕੋਲ ਆ ਜਾਓ।
ਹੂੰ
ਸੋ ਹਰ ਇੱਕ ਬਜ਼ੁਰਗ ਨੂੰ ਹਰ ਇੱਕ ਨੂੰ ਆਪਣਾ ਜਿਹੜਾ ਘਰ ਪਾਈ ਪਾਈ ਜੋੜ ਕੇ, ਤਨਖਾਹਾਂ ਨੌਕਰੀਆਂ ਕਰਕੇ, ਉਹਦੇ ਨਾਲ ਥੋੜ੍ਹੇ ਥੋੜ੍ਹੇ ਪੈਸੇ ਕਰਕੇ ਇੱਕ ਬਣਾਇਆ ਹੁੰਦਾ, ਉਹਦੇ ਨਾਲ ਲਗਾਵ ਹੁੰਦਾ ਪਰਸਨਲ।
ਹੂੰ
ਪਰ ਫਿਰ ਵੀ ਇਹਨਾਂ ਨੂੰ ਵੀ ਲੱਗਾ ਵੀ ਮੈਂ ਬਿਰਧ ਹੋ ਗਈ ਹਾਂ ਅਤੇ ਇਹਨਾਂ ਨੇ ਆਪਣਾ ਉੱਥੋਂ ਪੂਰੀ ਜਮਨ ਜਿਹੜੀ ਜੀਵਨ ਦੀ ਪੂੰਜੀ ਸੀਗੀ ਉਹਨੂੰ ਵੇਚ ਕੇ ਇੱਥੇ ਆ ਗਏ। ਸੋ ਇੱਥੇ ਸਾਨੂੰ ਅਪਰੋਚ ਕੀਤਾ ਸੁਸ਼ਮਾ ਡਿਵੈਲਪਰ ਨੇ, ਇਹਦੇ ਟੀਮ ਨੇ, ਲੋਕਾਂ ਨੇ ਵੀ ਤੁਸੀਂ ਪੈਸੇ ਸਾਡੇ ਕੋਲੋਂ ਇਨਵੈਸਟ ਕਰੋ। ਮਾਤਾ ਜੀ ਨੂੰ ਦੱਸਿਆ ਗਿਆ ਵੀ ਤੁਹਾਨੂੰ ਅਸੀਂ ਇੱਕ ਪਰਸੈਂਟ ਇੰਟਰਸਟ ਦੇਵਾਂਗੇ, ਤੁਸੀਂ ਬੈਂਕ 'ਚ ਰੱਖੋਗੇ ਤਾਂ ਤੁਹਾਡੇ ਥੋੜ੍ਹੇ ਪੈਸੇ ਆਉਣਗੇ, ਅਸੀਂ ਤੁਹਾਨੂੰ ਉਹਦਾ ਇੰਟਰਸਟ ਦੇਵਾਂਗੇ ਅਤੇ ਨਾਲ ਤੁਹਾਨੂੰ ਅਸੀਂ ਇੱਕ ਪ੍ਰੋਪਰਟੀ ਦੇ ਦਿੰਦੇ ਹਾਂ।
ਹੂੰ ਹੂੰ
ਪ੍ਰੋਪਰਟੀ ਜਿਹੜੀ ਆ ਉਹ ਪੰਜਾਂ ਸਾਲਾਂ 'ਚ ਵੀ ਪ੍ਰੋਪਰਟੀ ਦੇ ਵੀ ਰੇਟ ਬਹੁਤ ਵੱਧ ਜਾਣੇ ਆ ਇੱਥੇ, ਅਤੇ ਕੋਈ ਦਿੱਕਤ ਆਈ ਤੁਹਾਨੂੰ ਤਾਂ ਅਸੀਂ ਤੁਹਾਨੂੰ ਇੱਕ ਚੈੱਕ ਵੀ ਬਣਾ ਦਿੰਦੇ ਹਾਂ, ਜਿਹਦੇ ਨਾਲ ਤੁਸੀਂ ਆਪਣੀ ਪ੍ਰੋਪਰਟੀ ਜਦੋਂ ਮਰਜ਼ੀ ਤੁਸੀਂ ਬਾਏ ਬੈਕ ਦਾ ਐਗਰੀਮੈਂਟ ਜਿਹਨੂੰ ਕਹਿੰਦੇ ਆ ਕਰ ਲੈਂਦੇ ਆ ਵੀ ਤੁਸੀਂ ਆਪਣੀ ਚੀਜ਼ ਵਾਪਸ ਦੇ ਕੇ ਅਤੇ ਸਾਡੇ ਕੋਲ ਪੈਸੇ ਲੈ ਲਿਓ ਜੇ ਤੁਹਾਨੂੰ ਲੋੜ ਪਈ।
ਹੂੰ ਹੂੰ
ਸੋ ਇੱਕ ਪੂਰਾ ਆਸ਼ਵਾਸਨ ਦੇ ਕੇ ਬਜ਼ੁਰਗ ਨੂੰ ਇਹ ਸਾਰੀਆਂ ਚੀਜ਼ਾਂ ਦੀ ਲਿਓਰ ਕਰਕੇ ਇੱਕ ਬਹੁਤ ਬੜਾ ਇੱਕ ਜਿਹਨੂੰ ਕਹਿੰਦੇ ਆ ਉਹ ਬਣਾ ਕੇ ਉਹਨਾਂ ਨੂੰ ਕਹਾਣੀ ਪੇਸ਼ ਕੀਤੀ ਗਈ। ਸੋ ਇਹ ਪੈਸੇ ਇਹਨਾਂ ਨੂੰ ਦੇ ਦਿੱਤੇ ਗਏ ਵੀ ਚਲੋ ਤੁਸੀਂ ਇਹਨਾਂ ਨਾਲ ਐਗਰੀਮੈਂਟ ਕਰ ਲਏ ਗਏ।
ਮੈਨੂੰ ਜਦੋਂ ਦਿਖਾਇਆ ਗਿਆ ਤੇ ਮੈਨੂੰ ਵੀ ਲੱਗਾ ਵੀ ਸਾਰਾ ਕੁਝ ਠੀਕ ਹੀ ਲੱਗ ਰਿਹਾ, ਕਿਉਂਕਿ ਨਾਮੀ ਬਿਲਡਰ ਆ ਸ਼ਹਿਰ ਦਾ ਔਰ ਬਹੁਤ ਜ਼ਿਆਦਾ ਇਹਨਾਂ ਦੇ ਪ੍ਰੋਜੈਕਟ ਚੱਲਦੇ ਨੇ, ਇਹਨਾਂ ਦੀ ਰੈਪੂਟੇਸ਼ਨ ਵੀ ਚੰਗੀ ਆ, ਪਲੱਸ ਉਹ ਡਾਕੂਮੈਂਟੇਸ਼ਨ ਵੀ ਕਰ ਰਹੇ ਸੀਗੇ, ਸਾਰਾ ਪੈਸਾ ਵਾਈਟ ਦਾ ਸੀਗਾ। ਇਹਨਾਂ ਨੇ ਵੀ ਐਗਰੀਮੈਂਟ ਪ੍ਰੋਪਰ ਕੀਤੇ, ਬਾਏ ਬੈਕ ਐਗਰੀਮੈਂਟ ਕੀਤਾ, ਆਪਣਾ ਅਲੋਟਮੈਂਟ ਐਗਰੀਮੈਂਟ ਕੀਤਾ, ਜਿਹੜੀ ਪ੍ਰਾਪਰਟੀ ਲਈ ਸੀਗੀ ਉਹਦੇ ਅਗੇਂਸਟ ਚੈੱਕ ਵੀ ਬਣਾ ਕੇ ਦੇ ਦਿੱਤਾ, ਛਿਆਲੀ ਲੱਖ ਰੁਪਏ ਦਿੱਤਾ, ਛਿਆਲੀ ਲੱਖ ਦਾ ਇਹਨਾਂ ਨੇ ਸਾਨੂੰ ਚੈੱਕ ਫੜਾਤਾ ਵੀ ਇਹ ਚਾਰ ਸਾਲਾਂ 'ਚ ਜੇ ਤੁਹਾਨੂੰ ਕੋਈ ਵੀ ਦਿੱਕਤ ਆਈ ਤਾਂ ਤੁਸੀਂ ਆਪਣਾ, ਤੁਹਾਡੇ ਕੋਲ ਚੈੱਕ ਵੀ ਹੈਗਾ ਸੇਫਟੀ ਦੇ ਤੌਰ 'ਤੇ। ਸੋ ਅਸੀਂ ਇੱਥੇ ਪ੍ਰਾਪਰਟੀ ਬਣਾਵਾਂਗੇ, ਪ੍ਰਾਪਰਟੀ ਦੇ ਰੇਟ ਵੱਧ ਜਾਣਗੇ, ਡਬਲ ਹੋ ਜਾਣਗੇ, ਸਾਰੀਆਂ ਕਹਾਣੀਆਂ। ਬਟ ਹੁਣ ਤਿੰਨ ਸਾਲ ਚਾਰ ਸਾਲ ਬੀਤਣ ਤੋਂ ਬਾਅਦ ਅਤੇ ਨਾ ਤਾਂ ਉੱਥੇ ਇਹਨਾਂ ਨੇ ਪ੍ਰਾਪਰਟੀ ਹਾਲੇ ਤੱਕ ਸ਼ੁਰੂ ਹੀ ਨਹੀਂ ਕੀਤੀ, ਮਤਲਬ ਉਹਦਾ ਰੇਰਾ ਨੰਬਰ ਇਹਨਾਂ ਕੋਲ ਹੈਗਾ ਬਟ ਇਹਨਾਂ ਨੇ ਕੋਈ ਪ੍ਰਾਪਰਟੀ ਸ਼ੁਰੂ ਨਹੀਂ ਕੀਤੀ ਉੱਥੇ। ਜਦੋਂ ਇਹਨਾਂ ਨੂੰ ਅਪਰੋਚ ਕੀਤੀ ਗਈ ਕਿ ਮਾਤਾ ਜੀ ਕਹਿੰਦੇ ਵੀ ਮੇਰੇ ਪੈਸੇ ਵਾਪਸ ਦੇ ਦਿਓ, ਮਤਲਬ ਕਿ ਮੇਰੇ ਬੈਂਕ 'ਚ ਪੈਸੇ ਪਏ ਆ, ਬਜ਼ੁਰਗ ਨੂੰ ਇੱਕ ਸੇਫਟੀ ਹੁੰਦੀ ਆ ਵੀ ਬੈਂਕ ਪੈਸੇ ਕੋਲ ਹੈਗੇ ਆ ਅਤੇ ਚਲੋ ਆਪਣਾ ਖਰਚਾ ਪਾਣੀ ਉਹ ਸਾਰਾ ਕੁਛ ਬੰਦਾ ਠੀਕ ਤਰੀਕੇ ਨਾਲ, ਇੰਡੀਪੈਂਡੈਂਟ ਤਰੀਕੇ ਨਾਲ ਚਲਾ ਸਕਦਾ। ਸੋ ਇਹਨਾਂ ਨੇ ਜਦੋਂ ਉਹਨਾਂ ਨੂੰ ਅਪਰੋਚ ਕੀਤੀ ਵੀ ਮੇਰੇ ਪੈਸੇ ਵਾਪਸ ਦੇ ਦਿਓ ਅਤੇ ਉਹਨਾਂ ਨੇ ਨਾ ਨੁੱਕਰ ਕਰਨੀ ਸ਼ੁਰੂ ਕਰਤੀ, ਟਾਈਮ ਬਾਏ ਕਰੀ ਗਏ। ਸੋ ਸਾਲ ਇੱਕ ਤੋਂ ਲਗਾਤਾਰ ਟਾਈਮ ਬਾਏ ਕਰਨ ਤੋਂ ਬਾਅਦ ਉਹਨਾਂ ਨੇ ਮਤਲਬ ਹੁਣ ਸਿੱਧੇ ਹੀ ਹੱਥ ਖੜ੍ਹੇ ਕਰਤੇ ਆ ਕਿ ਸਾਡੇ ਕੋਲ ਪੈਸੇ ਨਹੀਂ ਹੈਗੇ, ਅਸੀਂ ਨਹੀਂ ਦੇ ਸਕਦੇ।
ਇਹ ਤੁਹਾਨੂੰ ਬਿਲਡਰ ਕਹਿੰਦੇ ਜਿਹੜੇ ਉਹਨਾਂ ਦੇ ਆਥੋਰਾਈਜ਼ਡ ਨੇ, ਉਹਨਾਂ ਨੇ ਕਿਹਾ ਕਿ ਅਸੀਂ ਪੈਸੇ ਨਹੀਂ ਦੇ ਸਕਦੇ। ਤੁਹਾਡੇ ਨਾਲ ਕਿਵੇਂ ਐਗਰੀਮੈਂਟ ਹੋਇਆ ਸੀ? ਕੋਈ ਕਾਗਜ਼, ਤੁਸੀਂ ਸਾਰੀਆਂ ਚੀਜ਼ਾਂ ਸਾਨੂੰ ਸ਼ੋਅ ਆਫ ਵੀ ਕਰਿਓ ਤੇ ਹੁਣ ਕਿਹਨੇ ਹੱਥ ਖੜੇ ਕੀਤੇ ਨੇ ਇਹ ਵੀ ਦੱਸਿਓ।
ਹਾਂਜੀ, ਇਹ ਸਾਰੇ ਐਗਰੀਮੈਂਟ ਹੈ ਜੀ, ਇਹ ਉਹਨਾਂ ਦੀ ਅਲੋਟਮੈਂਟ ਲੈਟਰ ਆ। ਇਹ ਉਹਨਾਂ ਨੇ ਜਦੋਂ ਯੂਨਿਟ ਦਿੱਤਾ ਸੀ, ਇਹ ਉਹਨਾਂ ਦੇ ਨਾਲ ਸਾਡਾ ਜਿਹੜਾ ਐਗਰੀਮੈਂਟ ਹੋਇਆ ਸੀ, ਮਾਤਾ ਜੀ ਦੇ ਨਾਮ ਦਾ ਐਗਰੀਮੈਂਟ ਹੈ, ਮਾਤਾ ਜੀ ਦੇ ਨਾਮ ਦਾ ਹੀ ਉਹਨਾਂ ਨੂੰ ਅਲੋਟਮੈਂਟ ਸ਼ੁਰੂ ਕੀਤੀ ਸੀ ਕਸ਼ਮੀਰ ਕੌਮ ਦੇ ਨਾਮ ਦੀ। ਇਹ ਉਹਨਾਂ ਦੇ ਨਾਮ ਦਾ ਉਹਨਾਂ ਨੇ ਬਾਏ ਬੈਕ ਐਗਰੀਮੈਂਟ ਬਣਾ ਕੇ ਦਿੱਤਾ ਸੀ, ਤੁਹਾਨੂੰ ਕੋਈ ਦਿੱਕਤ ਆ ਸੀ ਤੇ ਯੂਨਿਟ ਤੁਸੀਂ ਸਾਨੂੰ ਹੀ ਵਾਪਸ ਦਿਓ ਵਾਪਸ, ਅਸੀਂ ਪੈਸੇ ਦੇ ਦਾਂਗੇ ਤੁਹਾਨੂੰ ਵਾਪਸ।
ਇਹ ਉਹਨਾਂ ਨੇ ਐਗਰੀਮੈਂਟ ਦੇ ਵਿੱਚ ਲਿਖਿਆ ਹੋਇਆ ਹੈ ਜੇ ਕੱਲ੍ਹ ਨੂੰ ਤੁਹਾਡੀ ਪਰੇਸ਼ਾਨੀ ਹੁੰਦੀ ਹੈ, ਜਿੰਨੇ ਤੁਸੀਂ ਪੈਸੇ ਦਿੱਤੇ ਨੇ ਉਹ ਵਾਪਸ ਦੇਵਾਂਗੇ।
ਹਾਂਜੀ, ਹਾਂ, ਤਾਂ ਇਹ ਰਾਈਟ ਦਿੱਤਾ ਸੀ ਉਹਨਾਂ ਨੇ ਵੀ ਤੁਸੀਂ ਜੇ ਚਾਰ ਸਾਲਾਂ ਦੇ ਅੰਦਰ ਅਸੀਂ ਤੁਹਾਨੂੰ ਪੋਜੈਸ਼ਨ ਨਹੀਂ ਦਿੰਦੇ, ਕਿਸੇ ਵੀ ਯੂਨਿਟ ਬਣਾ ਕੇ ਦਿੰਦੇ, ਤੇ ਤੁਸੀਂ ਆਪਣਾ ਯੂਨਿਟ ਸਾਨੂੰ ਵਾਪਸ ਦੇ ਕੇ ਆਪਣੇ ਪੈਸੇ ਵਾਪਸ ਲੈਣ ਦੇ ਅਧਿਕਾਰਤ ਹੋਵੋਗੇ। ਸੋ ਇਹ ਉਹਨਾਂ ਨੇ ਲਿਖ ਕੇ ਸਾਨੂੰ ਆਪਣੇ ਲੈਟਰ ਪੈਡ ਦੇ ਉੱਤੇ ਇਹ ਚੀਜ਼ ਦਿੱਤੀ, ਨਾਲ ਚੈੱਕ ਵੀ ਦਿੱਤਾ ਉਹਨਾਂ ਨੇ, ਤੇ ਇੱਕ ਚੈੱਕ ਵੀ ਦਿੱਤਾ ਉਹਨਾਂ ਨੇ ਆਪਣੀ ਇਸੇ ਅਮਾਊਂਟ ਦਾ ਬਣਾ ਕੇ, ਜਿਹੜਾ ਕਿ ਚੈੱਕ ਉਹਨਾਂ ਦਾ ਬਾਊਂਸ ਹੋ ਗਿਆ। ਸੋ ਇਹ ਛਿਆਲੀ ਲੱਖ, ਛਿਆਲੀ ਲੱਖ, ਹਾਂ
ਛਿਆਸੀ ਛਿਆਲੀ ਲੱਖ ਦਾ ਜਿਹੜਾ ਤੁਹਾਨੂੰ ਚੈੱਕ ਦਿੱਤਾ ਵੀ ਜੇ ਤੁਹਾਨੂੰ ਲੱਗਿਆ ਤੁਸੀਂ ਉਹ ਚੈੱਕ ਕਢਾ ਪੈਸੇ ਕਢਾ ਸਕਦੇ।
ਹਾਂ, ਪੈਸੇ ਕਢਾ ਲਿਓ। ਤੇ ਜਦੋਂ ਅਸੀਂ ਇਹਨਾਂ ਦਾ ਚੈੱਕ ਇਹਨਾਂ ਨੂੰ ਮੇਲ ਕੀਤੀ ਵੀ ਸਾਨੂੰ ਤੁਹਾਡੇ ਪ੍ਰਾਪਰਟੀ ਤੇ ਤੁਸੀਂ ਬਣਾ ਨਹੀਂ ਰਹੇ, ਤੁਸੀਂ ਦੇ ਨਹੀਂ ਰਹੇ, ਤੇ ਮਾਤਾ ਜੀ ਨੂੰ ਵੀ ਲੱਗਾ ਵੀ ਮੈਨੂੰ ਹੁਣ ਮੈਂ ਪ੍ਰਾਪਰਟੀ ਕੀ ਕਰਨੀ ਆ, ਹੁਣ ਤੇ ਮੈਨੂੰ ਪੈਸੇ ਦੇ ਦਿਓ, ਮੈਂ ਬਜ਼ੁਰਗ ਹਾਂ, ਮੈਨੂੰ ਕੱਲ੍ਹ ਨੂੰ ਮੈਡੀਕਲ ਆਪਣਾ ਖਰਚਾ ਚਲਾਉਣ ਲਈ ਕੁਛ ਵੀ ਲੋੜ ਆ। ਅਤੇ ਜਦੋਂ ਇਹਨਾਂ ਨੇ ਆਪਣੇ ਮੰਗਿਆ ਕਿ ਸਾਨੂੰ ਤੁਸੀਂ ਤੁਹਾਡਾ ਅਸੀਂ ਚੈੱਕ ਪ੍ਰੈਜ਼ੈਂਟ ਕਰਨ ਲੱਗੇ, ਇਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ। ਜੋ ਚੈੱਕ ਪ੍ਰੈਜ਼ੈਂਟ ਕੀਤਾ ਤੇ ਚੈੱਕ ਦੇ ਉੱਤੇ ਸਟੋਪ ਪੇਮੈਂਟ ਆ ਗਿਆ ਵੀ ਪੇਮੈਂਟ ਰੋਕਤੀ ਉਹਨਾਂ ਨੇ ਪਿੱਛੋਂ ਵੀ ਇਹ ਚੈੱਕ ਪਾਸ ਨਾ ਹੋਵੇ। ਸੋ ਇਸ ਤਰੀਕੇ ਨਾਲ ਉਹਨਾਂ ਨੇ ਮਾਤਾ ਜੀ ਦੇ ਜਿਹੜੇ ਛਿਆਲੀ ਲੱਖ ਰੁਪਇਆ ਉਹ ਇੱਕ ਤਰ੍ਹਾਂ ਦਾ ਹੜੱਪ ਲਿਆ। ਉਹਦੇ ਤੋਂ ਬਾਅਦ ਅੱਗੇ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਵੀ ਅਪਰੋਚ ਕੀਤਾ, ਕੰਪਲੇਨ ਕੀਤੀ ਮਾਤਾ ਜੀ ਨੇ ਐਸ ਐਸ ਪੀ ਸਾਹਿਬ ਨੂੰ, ਤੋਂ ਐਸ ਐਸ ਪੀ ਸਾਹਿਬ ਨੇ ਡੀ ਐਸ ਪੀ ਸਾਹਿਬ ਮੋਹਾਲੀ ਨੂੰ ਮਾਰਕ ਕੀਤੀ, ਉਹਨਾਂ ਨੇ ਸਾਡੇ ਨਾਲ ਸਾਡੇ ਬਿਆਨ ਵੀ ਦਰਜ ਕੀਤੇ। ਜਦੋਂ ਉਹਨਾਂ ਨੇ ਇਹਨਾਂ ਨੂੰ ਪ੍ਰਤੀਕ ਮਿੱਤਲ ਜੀ ਨੂੰ, ਸੁਸ਼ਮਾ ਦੇ ਮਾਲਕਾਂ ਨੂੰ ਬੁਲਾਇਆ ਤੇ ਉਹ ਉੱਥੇ ਪਹੁੰਚੇ ਹੀ ਨਹੀਂ। ਉਹਨਾਂ ਨੂੰ ਲਗਾਤਾਰ ਉੱਥੇ ਸਮਨਿੰਗ ਵੀ ਕੀਤੀ, ਪਰ ਉਹ ਸੰਮਨ ਦੇ ਲੈਣ ਦੇ ਬਾਵਜੂਦ ਵੀ ਉਹਨਾਂ ਨੇ ਪਹੁੰਚਣਾ ਖੇਚਲ ਹੀ ਨਹੀਂ ਸਮਝਿਆ ਵੀ ਅਸੀਂ ਇੱਥੇ ਪਹੁੰਚ ਕੇ ਜਾਂ ਇਸ ਮੈਟਰ ਨੂੰ ਅਸੀਂ ਕੋਈ ਤਰਜੀਹ ਦਿੰਦੇ ਹਾਂ।
ਅਤੇ ਫਿਰ ਐਸ ਐਸ ਪੀ ਸਾਹਿਬ ਨੂੰ ਮੇਲ ਕੀਤੀ, ਡੀ I ਜੀ ਸਾਹਿਬ ਨੂੰ ਮੇਲ ਕੀਤੀ, ਡੀ I ਜੀ ਸਾਹਿਬ ਨੇ ਐਸ ਐਸ ਪੀ ਨੂੰ ਮਾਰਕ ਕੀਤੀ ਕੰਪਲੇਨ ਵੀ ਤੁਸੀਂ ਇੱਥੇ ਐਕਸ਼ਨ ਲਓ। ਫਿਰ bhagwantman ਸਾਹਿਬ ਨੂੰ ਮੇਲ ਕੀਤੀ, ਉਹਨਾਂ ਨੇ ਫਿਰ ਮਾਰਕ ਕੀਤੀ ਐਸ ਐਸ ਪੀ ਸਾਹਿਬ ਨੂੰ ਵੀ ਇਹ ਉਹਨਾਂ ਨੇ ਕੰਪਲੇਨ ਅੱਗੇ ਫਾਰਵਰਡ ਕਰਕੇ ਸਾਨੂੰ ਸੀ ਸੀ 'ਚ ਰੱਖ ਕੇ ਵੀ ਤੁਸੀਂ ਇਹਨਾਂ ਨੂੰ ਕਰੋ, ਇਹਦੇ 'ਤੇ ਐਕਸ਼ਨ ਲਓ। ਤਿੰਨ ਚਾਰ ਵਾਰੀ ਐਸ ਐਸ ਪੀ ਸਾਹਿਬ ਕੋਲ ਇਹ ਜਾ ਚੁੱਕਾ, ਪਰ ਕੁਛ ਇਹਦੇ 'ਤੇ ਸੋਲਿਊਸ਼ਨ ਨਹੀਂ ਕੱਢ ਰਹੇ, ਨਾ ਕੋਈ ਗੱਲਬਾਤ ਕਰ ਰਿਹਾ, ਨਾ ਹੀ ਕੋਈ ਅਪਰੋਚ ਕਰ ਰਿਹਾ, ਨਾ ਹੀ ਕੋਈ ਪਹੁੰਚ ਰਿਹਾ ਗੱਲਬਾਤ ਕਰਨ ਲਈ, ਨਾ ਹੀ ਕੋਈ ਸਾਨੂੰ ਕੋਈ ਪ੍ਰਪੋਜ਼ਲ ਦੇ ਰਿਹਾ, ਕੋਈ ਗੱਲਬਾਤ ਹੀ ਨਹੀਂ ਕਰ ਰਿਹਾ। ਸੋ ਮਾਤਾ ਜੀ ਨੂੰ ਪਿਛਲੇ ਇਸੇ ਸਾਲ ਮਾਰਚ ਦੇ ਵਿੱਚ ਸਟ੍ਰੋਕ ਵੀ ਆ ਗਿਆ ਬ੍ਰੇਨ ਦਾ, ਅਤੇ ਜਿਹਦੇ ਕਰਕੇ ਇਹਨਾਂ ਦਾ ਰਾਈਟ ਸਾਈਡ ਜਿਹੜੀ ਉਹ ਵੀ ਵੀਕ ਬਹੁਤ ਹੋ ਗਈ, ਹੈ ਨਾ। ਤੋ ਇਹ ਸਾਰੀਆਂ ਪਰੇਸ਼ਾਨੀਆਂ ਨੇ ਜੀ ਬਜ਼ੁਰਗ ਨੂੰ ਜਿਹੜੇ ਇਹਨਾਂ ਨੇ ਮਤਲਬ ਇੱਕ ਨਾਮੀ ਬਿਲਡਰ ਜਿਹੜਾ ਇਹ ਮੈਨੂੰ ਹੁਣ ਸਾਨੂੰ ਪਤਾ ਲੱਗਾ ਵੀ ਹਜ਼ਾਰਾਂ ਹੀ ਲੋਕ ਨੇ ਮੋਹਾਲੀ ਸ਼ਹਿਰ ਦੇ ਵਿੱਚ ਜਿਨ੍ਹਾਂ ਦੇ ਕੋਲੋਂ ਇਸ ਤਰ੍ਹਾਂ ਦੇ ਲਿਓਰ ਪਲਾਨ ਕਰਕੇ ਉਹਨਾਂ ਦੇ ਕੋਲੋਂ ਉਹਨਾਂ ਦੀ ਜੀਵਨ ਭਰ ਦੀ ਪੂੰਜੀ ਇਹਨਾਂ ਨੇ ਖੋਹ ਲਈ ਆ। ਲੋਕਾਂ ਨੇ ਆਪਣੇ ਬੈਂਕਾਂ ਤੋਂ ਪੈਸੇ ਲੈ ਲੈ ਕੇ ਇਹਨਾਂ ਨੂੰ ਪੈਸੇ ਦਿੱਤੇ ਹੋਏ ਆ, ਜਿਹਦਾ ਜਿਹੜਾ ਕਿ ਉਹਨਾਂ ਨੂੰ ਵਿਆਜ ਭਰਨਾ ਪੈ ਰਿਹਾ ਬੈਂਕਾਂ ਦੇ ਵਿੱਚ, ਔਰ ਇਹ ਉਹਨਾਂ ਨੂੰ ਪੈਸੇ ਨਹੀਂ ਉਹਨਾਂ ਦੇ ਵਾਪਸ ਮੋੜ ਰਹੇ।
ਬਿਲਕੁਲ। ਵਿਕਰਮ ਭਾਜੀ, ਜਿਵੇਂ ਤੁਸੀਂ ਇਹ ਕਹਿ ਰਹੇ ਹੋ, ਇਹ ਤੁਹਾਡੇ ਇਲਜ਼ਾਮ ਹੋ ਸਕਦੇ ਨੇ ਜਾਂ ਫਿਰ ਉਹ ਵੀ ਇਹ ਕਹਿ ਸਕਦੇ ਨੇ ਕਿ ਵੀ ਅਸੀਂ ਤਾਂ ਪੂਰਾ ਪ੍ਰੋਸੈਸ ਸ਼ੁਰੂ ਕੀਤਾ ਹੋਇਆ, ਅਸੀਂ ਦੋ ਹਜ਼ਾਰ ਵੀਹ ਦੇ ਵਿੱਚ ਅਸੀਂ ਮਿਲੇ ਹਾਂ ਇਹਨਾਂ ਨਾਲ, ਜੋ ਐਗਰੀਮੈਂਟ ਕੀਤਾ ਸੀਗਾ ਉਸ ਅਨੁਸਾਰ ਚੱਲ ਰਹੇ ਹਾਂ, ਇੰਨੇ ਪੈਸੇ ਸੀਗੇ, ਅਸੀਂ ਇਹਨਾਂ ਨੂੰ ਇੱਕ ਪਰਸੈਂਟ ਵਾਪਸ ਵੀ ਕਰ ਰਹੇ ਹਾਂ। ਉਹ ਇਸ ਤਰੀਕੇ ਨਾਲ ਵੀ ਕਹਿ ਸਕਦੇ ਨੇ ਜਾਂ ਫਿਰ ਇਸ ਦੇ ਵਿੱਚ ਕੁਝ ਹੋਰ ਗੱਲ ਨਿਕਲ ਸਕਦੀ ਹੈ ਜੇ ਉਹ ਆਪਣਾ ਪੱਖ ਰੱਖਣਗੇ ਤਾਂ?
ਨਹੀਂ, ਦੇਖੋ, ਪੱਖ ਤੇ ਹਰ ਇੱਕ ਬੰਦਾ ਆਪਣਾ ਰੱਖ ਸਕਦਾ, ਉਹਦੇ 'ਚ ਕੋਈ ਅਧਿਕਾਰ ਆ, ਪਰ ਪੱਖ ਰੱਖਣ ਦੀ ਜਗ੍ਹਾ 'ਤੇ ਪੇਪਰਾਂ ਨੇ ਬੋਲਣਾ ਹੁੰਦਾ, ਰਾਈਟ। ਜਿਹੜੀ ਆਪਾਂ ਐਗਰੀਮੈਂਟ ਕਰਦੇ ਹਾਂ ਉਹਦਾ ਮਕਸਦ ਹੀ ਇਹ ਹੁੰਦਾ ਵੀ ਦੋ ਪਾਰਟੀਆਂ ਜਦੋਂ ਹੁੰਦੀਆਂ ਉਹ ਇੱਕ ਸਮਝੌਤਾ ਕਰਦੀ, ਇੱਕ ਟਰਮਸ ਦੇ ਉੱਤੇ ਸਹਿਮਤੀ ਕਰਦੀ ਹੈ। ਇਹ ਆਪਣੀਆਂ ਸਮਝੌਤੇ ਤੋਂ ਹੀ ਪਿੱਛੇ ਭੱਜ ਰਿਹਾ, ਰਾਈਟ। ਉਹਨਾਂ ਨੇ ਸਾਡੇ ਨਾਲ ਬਾਈ ਬੈਕ ਐਗਰੀਮੈਂਟ ਕੀਤਾ ਜਿਹ 'ਚ ਕਲੀਅਰ ਮੈਂਸ਼ਨ ਹੈ ਵੀ ਤੁਸੀਂ ਦੋ ਹਜ਼ਾਰ ਤੇਈ ਚੌਵੀ ਦੇ ਵਿੱਚ ਆਪਣੀ ਚੀਜ਼ ਨੂੰ ਐਗਜ਼ੀਕਿਊਟ ਕਰ ਸਕਦੇ ਹੋ, ਤੁਸੀਂ ਆਪਣਾ ਬਾਈ ਬੈਕ ਦੇ ਪੈਸੇ ਜਿਹੜੇ ਆ ਉਹ ਤੁਸੀਂ ਵਾਪਸ ਲੈ ਸਕਦੇ ਹੋ। ਅਠਾਰਾਂ ਹਜ਼ਾਰ ਦੋ ਹਜ਼ਾਰ ਤੇਈ ਤੋਂ ਅਸੀਂ ਇਹਨਾਂ ਨੂੰ ਮੇਲਾਂ ਕਰ ਰਹੇ ਹਾਂ, ਰਾਈਟ, ਚੌਵੀ ਤੱਕ। ਉਹ ਤੋਂ ਬਾਅਦ ਵੀ ਇਹ ਇੱਕ ਪਰਸੈਂਟ ਦਾ ਅਸੀਂ ਤੁਹਾਨੂੰ ਦੇ ਦਿੰਦੇ ਹਾਂ, ਇੱਕ ਪਰਸੈਂਟ ਦੇ ਦਿੰਦੇ ਹਾਂ। ਸਾਡਾ ਪੈਸਾ ਲੈ ਕੇ ਪੰਜਾਹ ਲੱਖ ਰੁਪਏ, ਉਹਦੇ 'ਚੋਂ ਸਾਡਾ ਹੀ ਸਾਨੂੰ ਦਸ ਲੱਖ ਰੁਪਏ ਵਾਪਸ ਕਰਦਾ ਇੰਟਰਸਟ ਦੇ ਵਿੱਚ, ਸਾਡਾ ਚਾਲੀ ਲੱਖ ਰੁਪਇਆ ਰੱਖ ਲਿਆ। ਮਤਲਬ ਇਸ ਤਰੀਕੇ ਦੇ ਨਾਲ ਇਹ ਲਿਓਰ ਕਰਕੇ ਇਨੋਸੈਂਟ ਲੋਕਾਂ ਨੂੰ, ਜਿਹੜੇ ਜਿਨ੍ਹਾਂ ਦੀ ਜੀਵਨ ਭਰ ਦੀ ਪੂੰਜੀ ਆ, ਜਿਨ੍ਹਾਂ ਨੂੰ ਲੱਗ ਜਾਂਦਾ ਵੀ ਜੇ ਮੈਂ ਬੈਂਕ 'ਚ ਰੱਖੂੰਗਾ ਸ਼ਾਇਦ ਅੱਠ ਪਰਸੈਂਟ ਮੈਨੂੰ ਐਫ ਡੀ 'ਤੇ ਵੱਧ ਤੋਂ ਵੱਧ ਕੋਈ ਇੰਟਰਸਟ ਦੇ ਦੂਗਾ, ਐਸ ਏ ਸੀਨੀਅਰ ਸਿਟੀਜ਼ਨ ਮੈਨੂੰ ਇੱਥੇ ਗਿਆਰਾਂ ਪਰਸੈਂਟ ਮਿਲ ਰਿਹਾ, ਬਾਰਾਂ ਪਰਸੈਂਟ ਮਿਲ ਰਿਹਾ, ਮੈਨੂੰ ਤਿੰਨ ਪਰਸੈਂਟ ਵੱਧ ਇੰਟਰਸਟ ਮਿਲ ਰਿਹਾ, ਮੇਰਾ ਪੈਸਾ ਵੀ ਸੇਫ ਆ, ਰਾਈਟ। ਇਸ ਤਰ੍ਹਾਂ ਦਾ ਬੰਦਾ ਲਾਲਚ 'ਚ ਜਾਂ ਇਸ ਤਰ੍ਹਾਂ ਕਹਿ ਲਓ ਵੀ ਇਸ ਤਰੀਕੇ ਨਾਲ ਲਿਓਰ ਕਰ ਲੈਂਦੇ ਆ ਬੰਦਿਆਂ ਨੂੰ। ਅਤੇ ਸਾਰਾ ਪੇਪਰ ਆ, ਸਾਰਾ ਕੋਈ ਡਾਕੂਮੈਂਟੇਟਡ ਆ, ਇੱਥੇ ਕੋਈ ਵੀ ਚੀਜ਼ ਇਸ ਤਰ੍ਹਾਂ ਦੀ ਨਹੀਂ ਹੈਗੀ ਵੀ ਉਹ ਕਹਿ ਸਕਦੇ, ਕਹਿ ਕੀ ਸਕਦੇ, ਪੇਪਰ ਆ ਸਾਰੇ, ਉਹਨਾਂ ਦਾ ਚੈੱਕ ਆ ਜਿਹੜਾ ਬਾਊਂਸ ਹੋਇਆ, ਰਾਈਟ, ਉਹਨਾਂ ਦੇ ਡਾਕੂਮੈਂਟ ਆ, ਜਿਹੜੇ ਐਗਰੀਮੈਂਟ ਆ, ਉਹ ਜਿਹੜੇ ਆਪਣੇ ਡਾਕੂਮੈਂਟਸ ਐਗਰੀਮੈਂਟ ਤੋਂ ਬੈਕ ਕਰ ਰਹੇ ਆ। ਹਜ਼ਾਰਾਂ ਹੀ ਮੇਲਾਂ ਉਹਨਾਂ ਨੂੰ ਸਾਡੇ ਵੱਲੋਂ ਜਾ ਚੁੱਕੀਆਂ, ਜਿਹਦੇ ਵਿੱਚ ਉਹਨਾਂ ਨੇ ਇੱਕ ਅੱਧੀ ਮੇਲ ਦਾ ਹਲਕਾ ਫੁਲਕਾ ਜਿਹਾ ਜਵਾਬ ਦਿੱਤਾ ਵੀ ਅਸੀਂ ਤੁਹਾਡੇ ਨਾਲ ਮਿਲਦੇ ਹਾਂ, ਪਰ ਕੋਈ ਰਿਪਲਾਈ ਨਹੀਂ ਕਰ ਰਹੇ, ਕੋਈ ਮੀਟਿੰਗ ਨਹੀਂ ਕਰ ਰਹੇ, ਕੋਈ ਐਡਮਿਨਿਸਟ੍ਰੇਸ਼ਨ ਪੁਲਿਸ ਪ੍ਰਸ਼ਾਸਨ ਕੋਈ ਮੀਟਿੰਗ ਨਹੀਂ ਕਰ ਰਿਹਾ, ਕੋਈ ਕੋਈ ਉਹ ਤੋਂ ਬਾਅਦ ਅੱਗੇ ਐਕਸ਼ਨ ਨਹੀਂ ਲੈ ਰਿਹਾ, ਉਹ ਬਿਆਨ ਦੇਣ ਨੂੰ ਤਿਆਰ ਨਹੀਂ ਹੋ ਰਹੇ। ਉਹ ਉਹ ਐਡੇ ਵੱਡੇ ਬਿਲਡਰ ਆ ਸ਼ਹਿਰ ਦੇ ਕਿ ਉਹ ਉਹਨਾਂ ਨੂੰ ਕੋਈ ਪੁੱਛ ਨਹੀਂ ਪੁੱਛ ਹੀ ਨਹੀਂ ਰਿਹਾ।
ਇਹ ਕਿੱਥੋਂ ਸਾਰਾ ਆਪਰੇਟ ਕਰਦੇ ਨੇ, ਕਿੱਥੇ ਇਹਨਾਂ ਦਾ ਦਫ਼ਤਰ ਹੈ, ਕਿੱਥੇ ਤੁਸੀਂ ਇਹਨਾਂ ਨੂੰ ਮਿਲੇ, ਜਦੋਂ ਤੁਸੀਂ ਇਹਨਾਂ ਨਾਲ ਮਿਲੇ ਤਾਂ ਤੁਹਾਨੂੰ ਕੀ ਦਿਲਾਸਾ ਦਿੱਤਾ ਗਿਆ ਸੀਗਾ, ਫਿਰ ਉਹਨਾਂ ਦੇ ਝਾਂਸੇ ਦੇ ਵਿੱਚ ਆਏ ਹੋ ਜਿਹੜਾ?
ਇਹਨਾਂ ਦਾ ਅਲਾਂਤੇ ਮਾਲ 'ਚ ਆਫਿਸ ਆ, ਜਿਹੜਾ ਮੇਨ ਇਹਨਾਂ ਦਾ ਹੈੱਡ ਆਫਿਸ ਆ ਉਹ ਤੇ ਅਲਾਂਟੇ ਮਾਲ 'ਚ ਹੈਗਾ। ਇੱਕ ਇਹਨਾਂ ਦਾ ਆਫਿਸ ਜ਼ੀਰਕਪੁਰ ਦੇ ਰੋਡ ਦੇ ਉੱਤੇ ਵੀ ਹੈਗਾ, ਜਿੱਥੇ ਇਹ ਪ੍ਰੋਜੈਕਟ ਆ ਮੈਟਰੋਪੋਲ ਹੈਗਾ, ਉੱਥੇ ਕਈ ਤਰ੍ਹਾਂ ਦੇ ਇਹਨਾਂ ਦੇ ਪ੍ਰੋਜੈਕਟ ਚੱਲ ਰਹੇ ਆ, ਜਿਹੜੇ ਮਤਲਬ ਬਹੁਤ ਸਾਰੇ ਪ੍ਰੋਜੈਕਟ ਆ ਜਿਹੜੇ ਇਹਨਾਂ ਨੇ ਸ਼ੁਰੂ ਕੀਤੇ ਹੋਏ ਆ, ਔਰ ਬਹੁਤ ਸਾਰੇ ਪ੍ਰੋਜੈਕਟ ਹੈ ਜਿਨ੍ਹਾਂ ਦੇ ਵਿੱਚ ਲੋਕਾਂ ਨੇ ਪੈਸੇ ਲਗਾਏ ਔਰ ਸਾਰੇ ਅਧੂਰੇ ਗਏ ਪਏ ਆ। ਮਤਲਬ ਹੁਣ ਇਹਨਾਂ ਦੇ ਬਹੁਤ ਸਾਰੇ ਪ੍ਰੋਜੈਕਟ ਜਿਹੜੇ ਅਧੂਰੇ ਪਏ ਆ। ਉਹੀ ਹੈ ਕਿ ਹਜ਼ਾਰਾਂ ਦੇ ਲੋਕ ਇਨਵੈਸਟਰ ਜਿਹੜੇ ਇਸ ਟਾਈਮ ਇਹਨਾਂ 'ਤੇ ਫਸੇ ਹੋਏ ਆ। ਇਹਨਾਂ ਦੀ
ਤੁਹਾਡੇ ਨਾਲ ਕਿਸੇ ਨੇ ਸੰਪਰਕ ਕੀਤਾ ਹੁਣ ਤੱਕ ਜਾਂ ਤੁਹਾਨੂੰ ਤੁਹਾਡੇ ਧਿਆਨ ਦੇ ਵਿੱਚ ਆਏ ਕਿ ਵੀ ਇਹ ਲੋਕ ਨੇ, ਇਹਨਾਂ ਦੇ ਵੀ ਇੰਨੇ ਪੈਸੇ ਫਸੇ ਹੋਏ ਨੇ, ਅਸੀਂ ਇਹਨਾਂ ਨੂੰ ਆਪਣੇ ਨਾਲ ਲੈ ਲਈਏ ਤੇ ਨਾਲ ਤੋਰ ਲਈਏ ਤੇ ਅਸੀਂ ਲੜਾਈ ਜਿਹੜੀ ਹੈ ਸਾਂਝੀ ਲੜ ਲਈਏ?
ਆ ਹਲੇ ਤਾਂ ਇਹਦੇ 'ਤੇ ਬਹੁਤਾ ਅਪਰੋਚ ਵੀ ਨਹੀਂ ਕੀਤਾ ਅਸੀਂ, ਨਹੀਂ ਕੋਈ ਟਰਾਈ ਕੀਤਾ ਕਿ ਅਸੀਂ ਹੋਰ ਵੀ ਲੋਕਾਂ ਨੂੰ ਨਾਲ ਲਈਏ। ਬਟ ਮੈਨੂੰ ਕਈ ਇੱਕ ਜਣਿਆਂ ਦਾ ਤੇ ਨੰਬਰ, ਇੱਕ ਫੋਨ ਆਇਆ ਸੀਗਾ ਮੈਨੂੰ ਦਿੱਲੀ ਤੋਂ, ਵਿਸ਼ਾਲ ਹੈਗੇ ਨੇ, ਮਿਸਟਰ ਵਿਸ਼ਾਲ ਜੀ ਨੇ, ਉਹਨਾਂ ਨੇ ਵੀ ਇੱਥੇ ਪ੍ਰਸਟੀਜ 'ਚ ਇਹਨਾਂ ਦਾ ਪੈਸਾ ਇਨਵੈਸਟ ਕੀਤਾ ਹੋਇਆ। ਉਹਨਾਂ ਨੇ ਬੈਂਕ ਤੋਂ ਲੋਨ ਫੜ ਕੇ ਪੈਸਾ ਦਿੱਤਾ ਹੋਇਆ। ਉਹ ਬੜੇ ਪਰੇਸ਼ਾਨ ਸੀਗੇ ਵੀ ਮੈਂ ਬੈਂਕ ਦੀਆਂ ਕਿਸ਼ਤਾਂ ਦੇ ਰਿਹਾ, ਅਤੇ ਮੈਂ ਤੁਹਾਨੂੰ ਨੰਬਰ ਫੋਰਵਰਡ ਕਰ ਦੂੰਗਾ, ਤੁਸੀਂ ਉਹਨਾਂ ਦਾ ਅਗਰ ਟੈਲੀਫੋਨਿਕਲੀ ਇੰਟਰਵਿਊ ਕਰਨਾ ਚਾਹੋ, ਜੇ ਉਹ ਇੱਥੇ ਆਉਣਗੇ ਵੀ, ਅਤੇ ਉਹ ਨੋਇਡਾ 'ਚ ਰਹਿੰਦੇ ਨੇ। ਤੋ ਇਸ ਤਰ੍ਹਾਂ ਬਹੁਤ ਸਾਰੇ ਨੇ, ਪਰ ਸਾਰੇ ਬੰਦੇ ਹਲੇ ਹੋਪ ਰੱਖ ਕੇ ਇਹਨਾਂ ਦੇ ਮਗਰ ਮਗਰ ਤੁਰੇ ਫਿਰ ਰਹੇ ਨੇ। ਇਹਨਾਂ ਦੇ ਦਫ਼ਤਰ 'ਚ ਤੁਸੀਂ ਚੱਲ ਜਾਓ ਸੁਸ਼ਮਾ ਦੇ, ਉੱਥੇ ਉੱਥੇ ਤੁਹਾਨੂੰ ਦਸ ਬੰਦੇ ਧਰਨੇ 'ਤੇ ਮਿਲ ਜਾਣਗੇ, ਹਮੇਸ਼ਾ ਹੀ ਬੈਠੇ ਹੋਏ ਆ। ਮਤਲਬ ਇੱਕ ਇੱਕ ਮਤਲਬ ਇਹ ਬਿਲਡਰ ਇਸ ਟਾਈਮ ਮਤਲਬ ਕਿਸੇ ਵੀ ਤਰੀਕੇ ਦੇ ਨਾਲ ਲੋਕਾਂ ਨੂੰ ਲੋਕਾਂ ਨਾਲ ਆਪਣੀ ਕਮਿਟਮੈਂਟ ਪੂਰੀ ਕਰਨ ਨੂੰ ਤਿਆਰ ਨਹੀਂ ਆ। ਔਰ ਅੰਦਰ ਖਾਤੇ ਇਹ ਬਿਲਕੁਲ ਖਬਰ ਚੱਲ ਰਹੀ ਹੈ ਕਿ ਜਿਹੜਾ ਜੀ ਬੀ ਪੀ ਗਰੁੱਪ ਇੱਥੇ ਇੱਕ ਪਹਿਲੋਂ ਗਰੁੱਪ ਹੋਇਆ ਸੀਗਾ, ਜਿਨ੍ਹਾਂ ਨੇ ਇਸੇ ਤਰ੍ਹਾਂ ਹੀ ਲੋਕਾਂ ਦੇ ਕੋਲੋਂ ਲਿਓਰ ਕਰਕੇ, ਲੋਕਾਂ ਦੇ ਕੋਲੋਂ ਉਹਨਾਂ ਦੀ ਜੀਵਨ ਭਰ ਦੀ ਪੂੰਜੀ ਲੈ ਕੇ ਇੱਕ ਚਿੱਟ ਫੰਡ ਸਕੀਮ ਦੀ ਤਰ੍ਹਾਂ ਚਲਾਇਆ ਵੀ ਤੁਹਾਨੂੰ ਅਸੀਂ ਇੰਨੇ ਪਰਸੈਂਟ ਇੰਟਰਸਟ ਦੇਈ ਚੱਲਾਂਗੇ, ਜਿਹੜੀਆਂ ਕਿ ਇਰਰੈਗੂਲਰ ਡਿਪੋਜ਼ਿਟ ਸਕੀਮ ਆ, ਰਾਈਟ। ਜਦੋਂ ਹੁਣ ਸਾਨੂੰ ਇਹ ਪਤਾ ਲੱਗਦਾ, ਅਸੀਂ ਇਹ ਲਾਅ ਪੜ੍ਹਦੇ ਹਾਂ, ਇਰਰੈਗੂਲਰ ਡਿਪੋਜ਼ਿਟ ਸਕੀਮ ਦੇ ਤਹਿਤ ਇਹ ਲੋਕਾਂ ਦੇ ਕੋਲ ਲੋਕਾਂ ਦਾ ਪੈਸਾ ਲੈ ਲੈਂਦੇ ਆ, ਉਹਨਾਂ ਨੂੰ ਉਹਦਾ ਉਹਨਾਂ ਦੇ ਪੈਸੇ ਦਾ ਹੀ ਥੋੜ੍ਹਾ ਥੋੜ੍ਹਾ ਇੰਟਰਸਟ ਵਾਪਸ ਕਰਦੇ ਰਹਿੰਦੇ ਆ ਅਤੇ ਮੇਜਰ ਪੋਰਸ਼ਨ ਉਹਨਾਂ ਦੇ ਅੱਸੀ ਨੱਬੇ ਪਰਸੈਂਟ ਪੈਸੇ ਦਾ ਹੜੱਪ ਲੈਂਦੇ ਆ, ਰਾਈਟ। ਉਹਨਾਂ ਨੂੰ ਦਸ ਪੰਦਰਾਂ ਪਰਸੈਂਟ ਉਹਨਾਂ ਦੇ ਪੈਸੇ ਦਾ ਉਹਨਾਂ ਨੂੰ ਵਾਪਸ ਕਰ ਦਿੰਦੇ ਆ। ਸੋ ਇਸ ਤਰ੍ਹਾਂ ਬਹੁਤ ਸਾਰੇ ਇੱਥੇ ਹੈਗੇ ਆ ਜਿਨ੍ਹਾਂ ਦਾ ਇਹਨਾਂ ਨੇ ਮਤਲਬ ਤੁਸੀਂ ਸੁਸ਼ਮਾ ਡਿਵੈਲਪਰ ਦੇ ਉੱਥੇ ਆਫਿਸ ਚੱਲ ਜਾਓਗੇ ਅਗਰ ਅਲਾਂਟੇ ਮਾਲ 'ਚ, ਤੁਹਾਨੂੰ ਦਸ ਪੰਦਰਾਂ ਬੰਦੇ, ਵੀਹ ਬੰਦੇ ਆਮ ਤੁਰੇ ਫਿਰਨੇ ਮਿਲਣਗੇ ਜਿਹੜੇ ਇਹਨਾਂ ਦੇ ਉੱਥੇ ਕੰਪ ਇੰਪਲੋਈਜ਼ ਨਾਲ ਲੜ ਰਹੇ ਆ ਅਤੇ ਉਹਨਾਂ ਨਾਲ ਝਗੜ ਰਹੇ ਆ। ਪਰ ਇਹ ਜੀ ਬੀ ਪੀ ਗਰੁੱਪ ਵਾਲੇ ਅੱਜ ਜਾ ਕੇ ਦੁਬਈ ਬੈਠ ਗਏ ਆ। ਇੱਥੇ ਹਜ਼ਾਰਾਂ ਲੋਕਾਂ ਦਾ ਪੈਸਾ ਹੜੱਪ ਕੇ, ਹਜ਼ਾਰਾਂ ਫੈਮਲੀਆਂ ਨੂੰ ਡਿਸਟਰਬ ਕਰਕੇ ਅੱਜ ਉਹ ਫੈਮਲੀਆਂ ਕੋਰਟਾਂ 'ਚ ਕੇਸ ਕੇਸ ਲੜੀ ਜਾ ਰਹੇ ਆ। ਬਟ ਉਹ ਬੰਦਾ ਬਾਹਰ ਪੰਜ ਸੌ ਹਜ਼ਾਰ ਕਰੋੜ ਰੁਪਈਆ ਇਕੱਠਾ ਕਰਕੇ ਅੱਜ ਉਹ ਦੁਬਈ 'ਚ ਆਪਣੇ ਫੈਮਿਲੀ ਦੇ ਨਾਲ ਉੱਥੇ ਐਸ਼ ਕਰ ਰਿਹਾ।
ਬਿਲਕੁਲ
ਸੋ ਸਾਡਾ ਪ੍ਰਸ਼ਾਸਨ ਇੱਥੇ ਕੋਈ ਵੀ ਮਤਲਬ ਕੋਈ ਐਕਸ਼ਨ ਨਹੀਂ ਲੈ ਰਿਹਾ। ਹਜ਼ਾਰਾਂ ਇਹ ਲਗਾਤਾਰ ਰਿਪੀਟ ਹੋ ਰਹੀਆਂ ਨੇ ਸੇਮ ਚੀਜ਼ਾਂ। ਹੁਣ ਡਿਵੈਲਪਰ ਨੇ ਇਹ ਸਾਨੂੰ ਵੀ ਖਬਰ ਆ ਵੀ ਇਹ ਵੀ ਸੇਮ ਕੈਟਾਗਰੀ 'ਚ ਆ। ਇਹ ਸੁਸ਼ਮਾ ਜੀ ਵਾਲੇ ਵੀ ਜਿਹੜੇ ਪ੍ਰਤੀਕ ਮਿੱਤਲ ਜੀ ਨੇ ਜਾਂ ਇਹਨਾਂ ਦੇ ਜਿੰਨੇ ਵੀ ਲੋਕ ਨੇ, ਇਹ ਵੀ ਹੁਣ ਇੱਥੋਂ ਫਰਾਰ ਹੋਣ ਦੀ ਫਿਰਾਕ 'ਚ ਆ ਵੀ ਇਹ ਵੀ ਆਪਣਾ ਬੋਰੀ ਬਿਸਤਰਾ ਲੈ ਕੇ ਇੱਥੋਂ ਨਿਕਲਣਗੇ ਅਤੇ ਜਿਹੜਾ ਹਜ਼ਾਰਾਂ ਇਨਵੈਸਟਰ ਹੈ ਕੋਰਟਾਂ ਦੇ ਧੱਕੇ ਖਾਊਗਾ, ਇਸੇ ਤਰ੍ਹਾਂ ਆਪਣੀ ਜੀਵਨ ਭਰ ਦੀਆਂ ਪੂੰਜੀਆਂ ਇਹਨਾਂ ਬਿਲਡਰਾਂ ਦੇ ਅੱਗੇ ਲੁਟਾਉਂਦਾ ਰਹੂਗਾ।
ਬਿਲਕੁਲ। ਤਾਂ ਜਿਸ ਤਰੀਕੇ ਨਾਲ ਬਾਈ ਕਹਿ ਰਹੇ ਨੇ ਕਿ ਚਿੱਟ ਫੰਡ ਵਾਲਾ ਕੰਮ ਫੜਿਆ ਹੋਇਆ, ਜਿਵੇਂ ਪਹਿਲਾਂ ਕਈ ਸਾਰੇ ਬਿਲਡਰ ਸੀਗੇ ਇੱਥੇ ਭੋਲੇ ਭਾਲੇ ਲੋਕਾਂ ਨੂੰ ਠੱਗਦੇ ਸੀਗੇ, ਕਰੋੜਾਂ ਰੁਪਏ ਕਮਾਉਂਦੇ ਸੀਗੇ, ਬਾਹਰ ਨੂੰ ਭੱਜ ਜਾਂਦੇ ਸੀਗੇ, ਇੱਥੇ ਉਹਨਾਂ ਦੇ ਲੀਗਲ ਵਕੀਲ ਚੈਨਲਾਂ ਨੂੰ ਸੰਮਣ ਭੇਜ ਦਿੰਦੇ ਨੇ, ਬੰਦੇ ਨੂੰ ਸੰਮਣ ਭੇਜ ਦਿੰਦੇ ਨੇ ਕਿ ਵੀ ਸਾਡੇ ਖਿਲਾਫ ਖਬਰ ਕਿਵੇਂ ਚਲਾਈ, ਤੁਹਾਡੇ ਤੁਸੀਂ ਸਾਡਾ ਪੱਖ ਨਹੀਂ ਲਿਆ। ਇਹ ਉਹੀ ਚੀਜ਼ਾਂ ਨੇ ਸਾਰੀਆਂ। ਪਰ ਅਸੀਂ ਇਸ ਖਬਰ ਨੂੰ ਇਸ ਕਰਕੇ ਨਸ਼ਰ ਕਰ ਰਹੇ ਹਾਂ ਕਿਉਂਕਿ ਜੋ ਤੁਸੀਂ ਇਸ ਕੈਮਰੇ ਦੇ ਵਿੱਚ ਦੇਖ ਰਹੇ ਹੋ, ਮਾਤਾ ਬਜ਼ੁਰਗ ਬੈਠੇ ਹੋਏ ਨੇ। ਮੈਂ ਜਗਮੀਤ ਨੂੰ ਕਹਾਂਗਾ ਕਿ ਇਹਨਾਂ ਦਾ ਇੱਕ ਵਾਰੀ ਤਸਵੀਰ ਦਿਖਾਈ ਜਾਵੇ। ਇਹ ਪੰਜਾਬੀ ਕਲਾਕਾਰ ਐਕਟਰ ਕੁਲਜਿੰਦਰ ਸਿੰਘ ਸਿੱਧੂ ਹੋਰਾਂ ਦੇ ਮਾਤਾ ਨੇ, ਜਿਨ੍ਹਾਂ ਨੇ ਇੱਕ ਫਿਲਮ ਬਣਾਈ ਸੀਗੀ ਸਾਡਾ ਹੱਕ। ਉਸ ਤੋਂ ਬਾਅਦ ਬਹੁਤ ਸਾਰੀਆਂ ਫਿਲਮਾਂ ਸੀਗੀਆਂ, ਪੰਜਾਬ ਪੰਥ ਦੀ ਗੱਲ ਉਹਨਾਂ ਨੇ ਕੀਤੀ ਸੀਗੀ। ਪਰ ਅੱਜ ਇਹ ਮਾਤਾ ਨੂੰ ਦਰ ਦਰ ਦੇ ਧੱਕੇ ਖਾ ਰਹੇ ਪਏ ਨੇ, ਜਿਸ ਤਰੀਕੇ ਦੇ ਨਾਲ ਉਹ ਬਿਲਡਰਾਂ ਨੇ ਕੀਤੀਆਂ ਨੇ। ਮਾਤਾ ਨਾਲ ਵੀ ਗੱਲ ਕਰੂੰਗਾ। ਮਾਤਾ ਜੀ, ਇੱਕ ਆਸ ਸੀਗੀ ਕਿ ਚਲੋ ਬੁਢਾਪਾ ਆਏਗਾ, ਉਦੋਂ ਅਸੀਂ ਸੌਖਾ ਟਾਈਮ ਲੰਘਾ ਲਾਂਗੇ, ਜੋ ਪੈਸੇ ਹੋਣਗੇ, ਕੋਈ ਦਵਾਈ ਬੂਟੀ ਹੋਏਗੀ ਜਾਂ ਕੋਈ ਵੀ ਚੀਜ਼ਾਂ। ਪਰ ਹੁਣ ਇਹ ਚੀਜ਼ਾਂ ਬਿਲਡਰਾਂ ਨੇ ਕੀਤੀਆਂ, ਮਨ ਨਹੀਂ ਦੁਖੀ ਹੁੰਦਾ ਕਿ ਸਾਡੀਆਂ ਸਰਕਾਰਾਂ ਕਿਸ ਪਾਸੇ ਨੂੰ ਲੈ ਕੇ ਜਾ ਰਹੀਆਂ ਨੇ ਇਹ ਚੀਜ਼ਾਂ ਨੂੰ, ਕਿ ਸੁਣਵਾਈ ਨਹੀਂ ਹੋ ਰਹੀ, ਲਗਾਤਾਰ ਇਹ ਈਮੇਲ ਕਰ ਰਹੇ ਆ ਆਪਦੇ ਪੈਸੇ ਨੂੰ ਲੈ ਕੇ?
ਮਨ ਬਹੁਤ ਦੁਖੀ ਹੁੰਦਾ ਹੈ, ਬਹੁਤ ਦੁਖੀ।
ਹੂੰ
ਮਤਲਬ ਇਸ ਟਾਈਮ 'ਤੇ ਜਿਵੇਂ ਮੈਂ ਬਿਮਾਰ ਹਾਂ, ਉਦੋਂ ਤਾਂ ਜ਼ਿਆਦਾ ਬ੍ਰੇਨ ਸਟ੍ਰੋਕ 'ਤੇ ਬੇਸ਼ੱਕ ਕਿਵੇਂ ਵੀ ਆਇਆ, ਪਰ ਹੁਣ ਬ੍ਰੇਨ 'ਤੇ ਜ਼ਿਆਦਾ ਹੀ ਬੋਝ ਆ, ਬੇਹੱਦ ਬੋਝ ਆ ਵੀ ਸਾਡੀਆਂ ਸਰਕਾਰਾਂ ਕੀ ਕਰ ਰਹੀਆਂ।
ਹੂੰ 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 ਹੂੰ
bhagwantman ਦੀ ਸੋਚ ਆਮ ਬੋਲਣ 'ਚ ਕੁਛ ਆ, ਪਰ ਰਿਜ਼ਲਟ ਕੋਈ ਨਹੀਂ ਦਿਸਦਾ।
ਹੂੰ ਹੂੰ
ਰਿਜ਼ਲਟ 'ਚ ਮੈਨੂੰ ਤਾਂ bhagwantman ਵੀ ਜ਼ੀਰੋ ਹੀ ਲੱਗਦਾ, ਮਿਲਿਆ ਹੋਇਆ ਲੱਗਦਾ ਇਹਨਾਂ ਲੋਕਾਂ ਨਾਲ, ਕਿਉਂਕਿ ਪੈਸੇ ਵਾਲਾ ਪੈਸੇ ਵਾਲੇ ਦਾ ਮੇਲ ਕਰਦਾ।
ਹੂੰ ਹੂੰ ਹੂੰ
ਅਤੇ ਮੇਰਾ ਹੁਣ ਬਜ਼ੁਰਗ ਦੀ ਜਿਸ ਤਰ੍ਹਾਂ ਦੀ ਹਾਲਤ ਆ, ਮੈਨੂੰ ਲੱਗਦਾ ਕਿ ਬਹੁਤ ਦੁਖੀ ਹਾਲਤ ਆ।
ਹੂੰ
ਅਤੇ ਇਹਨਾਂ ਲੋਕਾਂ ਤੋਂ ਮੈਂ ਆਸ ਤਾਂ ਰੱਖਦੀ ਹਾਂ, ਪਰ ਅਜੇ ਤੱਕ ਕੋਈ ਰਿਜ਼ਲਟ ਨਹੀਂ ਮਿਲਿਆ।
ਹੂੰ ਹੂੰ ਮਾਤਾ ਜੀ, ਤੁਸੀਂ ਲਗਾਤਾਰ ਕੰਪਲੇਂਟਸ ਦੇ ਰਹੇ ਹੋ, ਭਾਵੇਂ ਡੀ ਜੀ ਪੀ ਸਾਹਿਬ ਨੂੰ ਕੰਪਲੇਂਟ ਦਿੱਤੀ ਹੈ, ਭਾਵੇਂ bhagwantman ਸਾਹਿਬ ਨੂੰ ਕੰਪਲੇਂਟ ਭੇਜੀ ਹੈ, ਐਸ ਐਸ ਪੀ ਮੋਹਾਲੀ ਨੂੰ ਕੰਪਲੇਂਟ ਭੇਜੀ ਹੈ, ਸੁਣਵਾਈ ਕਿਉਂ ਨਹੀਂ ਹੋ ਰਹੀ? ਉਹ ਤਾਂ ਕਹਿੰਦੇ ਕਿ ਅਸੀਂ ਮਿੰਟਾਂ ਦੇ ਵਿੱਚ ਸੁਣਵਾਈ ਕਰਦੇ ਹਾਂ, ਕੋਈ ਬਜ਼ੁਰਗ ਨੂੰ ਕੋਈ ਇਸ ਤਰੀਕੇ ਦੇ ਨਾਲ ਹੋਣਾ ਹੀ ਨਹੀਂ, ਕੋਈ ਦਿੱਕਤ ਪਰੇਸ਼ਾਨੀ ਹੋਣ ਨਹੀਂ ਦੇਵਾਂਗੇ, ਅਸੀਂ ਤਾਂ ਮਿੰਟਾਂ ਦੇ ਵਿੱਚ ਹੱਲ ਕਰਾਂਗੇ। ਤੁਹਾਨੂੰ ਤਾਂ ਮੈਨੂੰ ਲੱਗਦਾ ਕਾਫੀ ਟਾਈਮ ਹੋ ਗਿਆ ਈਮੇਲਸ ਕਰਦਿਆਂ ਨੂੰ, ਕੋਈ ਹੋਇਆ ਹੱਲ ਕੀਤਾ ਉਹਨਾਂ ਨੇ?
ਨਾ ਨਾ ਨਾ, ਅਜੇ ਤੱਕ ਤਾਂ ਕੋਈ ਹੱਲ ਨਹੀਂ ਹੋਇਆ।
ਹੂੰ
ਮੈਂ ਹੈਰਾਨ ਵੀ ਹਾਂ ਵੀ ਭਗਵੰਤ ਮਾਨ ਦੀ ਵੈਸੇ ਸਪੀਚ ਵੇਖੋ ਤਾਂ ਬੜਾ ਦਮ ਆ, ਪਰ ਇੱਥੇ ਤਾਂ ਜ਼ੀਰੋ ਆ।
ਹੂੰ ਹੂੰ
ਠੀਕ ਹੈ, ਮੈਂ ਆਸ ਕਰਦੀ ਹਾਂ bhagwantman ਜੇਕਰ ਇਸ ਗੱਲ ਵੱਲ ਧਿਆਨ ਦੇਵੇ ਤਾਂ ਮੇਰੇ ਵਰਗੀਆਂ ਕਈ ਬਜ਼ੁਰਗ ਜਿਹੜੀਆਂ ਉਹ ਰੁਲ ਰਹੀਆਂ, ਉਹ ਠੀਕ ਹੋ ਜਾਣਗੇ।
ਹੂੰ ਹੂੰ ਬਿਲਕੁਲ।
ਠੀਕ ਹੈ।
ਮਾਤਾ ਜੀ, ਤੁਸੀਂ ਆਪਣਾ ਘਰ ਵੇਚ ਕੇ ਆਏ, ਤੁਸੀਂ ਪੈਸੇ ਜਮ੍ਹਾਂ ਕਰਾਏ ਕਿ ਚਲੋ ਸੌਖਾ ਟਾਈਮ ਲੰਘ ਜਾਏਗਾ, ਮੋਹਾਲੀ ਪਹੁੰਚੇ, ਉਹ ਸੁਪਨਿਆਂ 'ਤੇ ਪਾਣੀ ਫਿਰ ਗਿਆ ਫਿਰ ਸਾਰਿਆਂ ਦੇ ਉੱਤੇ।
ਬਿਲਕੁਲ ਪਾਣੀ, ਬਿਲਕੁਲ ਪਾਣੀ, ਇਸ ਟਾਈਮ 'ਤੇ ਤਾਂ ਪਾਣੀ ਆ।
ਹੂੰ
ਅਤੇ ਸੋਚਿਆ ਸੀ ਕਿ ਸ਼ਾਇਦ ਸਰਕਾਰ ਕੋਈ ਚੰਗੀ ਆਏ ਅਤੇ ਉਹ ਇਹ ਚੀਜ਼ਾਂ ਦੇ ਹੱਲ ਕੱਢੂ, ਪਰ ਪਹਿਲੀਆਂ ਸਰਕਾਰਾਂ ਦੇ ਵਾਂਗ ਹੀ bhagwantman ਮੈਨੂੰ ਦਿਸ ਰਿਹਾ।
ਹੂੰ ਹੂੰ ਹੂੰ
ਇਹਨੇ ਅਜੇ ਤੱਕ ਤਾਂ ਉਹ ਸਵਾਰਿਆ ਨਹੀਂ, ਗੱਪਾਂ ਤੋਂ ਸਿਵਾ।
ਠੀਕ ਹੈ।
ਬਿਲਕੁਲ। ਅੱਛਾ ਭਾਜੀ, ਜਿਵੇਂ ਇਹ ਚੀਜ਼ਾਂ ਹੋਈਆਂ ਨੇ, ਇਹ ਤਿੰਨ ਚਾਰ ਕੰਪਨੀਆਂ ਦੇ ਨਾਮ ਦਿੱਤੇ ਹੋਏ ਨੇ, ਜਿਵੇਂ ਅਸੀਂ ਸੁਸ਼ਮਾ ਪੜ੍ਹਦੇ ਹਾਂ ਅਤੇ ਸ਼ੁਕਸ਼ਾ ਪੜ੍ਹਦੇ ਹਾਂ ਨਾ, ਜਾਂ ਹੋਰ ਵੀ ਇਹ ਤਿੰਨ ਚਾਰ ਨਾਮ ਦਿੱਤੇ ਹੋਏ ਨੇ, ਇਹ ਨਾਮ ਕਿਉਂ ਦਿੱਤੇ ਹੋਏ ਨੇ? ਕੋਈ ਕੋਈ ਖਾਸ ਵਜ੍ਹਾ ਇਹਦੇ ਪਿੱਛੇ?
ਨਹੀਂ, ਇਹ ਤੇ ਇਹੀ ਦੱਸ ਸਕਦੇ ਜੀ, ਕੰਪਨੀ ਦੱਸ ਸਕਦੀ ਹੈ ਵੀ ਉਹਨਾਂ ਨੇ ਇੰਨੇ ਸਾਰੇ ਨਾਮ ਕਿਉਂ ਰੱਖੇ ਹੋਏ ਆ। ਸੁਸ਼ਮਾ ਬਿਲਡਰ ਆ, ਸ਼ੁਸ਼ਕਾ ਡਿਵੈਲਪਰ ਪ੍ਰਾਈਵੇਟ ਲਿਮਟਿਡ ਆ, ਕਈ ਮਲਟੀਪਲ ਕੰਪਨੀਆਂ ਖੋਲ੍ਹੀਆਂ ਨੇ। ਮੈਂ ਜਦੋਂ ਕੁਐਸਚਨ ਕੀਤਾ ਸੀ ਉਹਨਾਂ ਨੂੰ, ਇਹ ਗੱਲ ਤੁਹਾਡੇ ਵਾਲਾ ਸਵਾਲ ਮੇਰੇ ਵੀ ਦਿਮਾਗ 'ਚ ਆਉਂਦਾ ਸੀਗਾ ਵੀ ਤੁਸੀਂ ਇੰਨੀਆਂ ਮਲਟੀਪਲ ਕੰਪਨੀਆਂ ਖੋਲ੍ਹੀਆਂ ਹੋਈਆਂ ਨੇ, ਅਤੇ ਉਹ ਕਹਿੰਦੇ ਅਸੀਂ ਰੇਰਾ ਨੰਬਰ ਲੈਣਾ ਹੁੰਦਾ ਹਰ ਇੱਕ ਦਾ ਵੱਖਰਾ ਰੇਰਾ, ਅੱਜ ਰੇਰਾ ਹੈਗਾ ਸਾਡੇ ਕੋਲ, ਅਸੀਂ ਜੇ ਤੁਹਾਡੇ ਪੈਸੇ ਲੈਂਦੇ ਹਾਂ ਤਾਂ ਉਸੇ ਪ੍ਰੋਜੈਕਟ 'ਚ ਹੀ ਉਹ ਪੈਸੇ ਲਗਾਉਂਦੇ ਹਾਂ। ਬਟ ਉਹਨਾਂ ਨੇ ਜਿੰਨੇ ਲੋਕਾਂ ਦਾ ਮੈਟਰੋਪੋਲ ਦੇ ਵਿੱਚ ਇਹਦੇ ਵਿੱਚ ਪੈਸਾ ਲਗਾਇਆ, ਰੇਰਾ ਵਾਲਿਆਂ ਨੂੰ ਵੀ ਤੁਸੀਂ ਅੱਜ ਪੁੱਛ ਲਓ, ਪੈਸਾ ਉਹ ਅਕਾਊਂਟ 'ਚ ਰੱਖਿਆ ਹੀ ਨਹੀਂ ਉਹਨਾਂ ਨੇ, ਰਾਈਟ। ਤੋਂ ਮਤਲਬ ਇਹ ਫਰਾਡ ਕਰਦੇ ਆ, ਚੀਟਿੰਗ ਆ ਸਿੱਧਾ ਸਿੱਧਾ ਨਾ। ਇਹ ਬਿਲਡਰ ਲੋਕ ਜਿਹੜੇ ਆ ਇਹ ਹਲੇ ਵੀ ਬਾਜ਼ ਨਹੀਂ ਆਏ, ਜਿੰਨੇ ਵੀ ਇਹਨਾਂ ਦੇ ਖਿਲਾਫ ਤੁਸੀਂ ਕਾਨੂੰਨ ਬਣਾ ਲਓ। ਇਹਨਾਂ ਇਹ ਇੰਨੇ ਵੱਡੇ ਹੋ ਚੁੱਕੇ ਆ, ਇੰਨੀ ਵੱਡੀਆਂ ਇਹਨਾਂ ਦੀਆਂ ਇਹਨਾਂ ਦੀਆਂ ਅਪਰੋਚਿਸ ਨੇ, ਇੰਨੀ ਵੱਡੀ ਇਹਨਾਂ ਦੀ ਪਹੁੰਚ ਆ ਵੀ ਪੂਰਾ ਪ੍ਰਸ਼ਾਸਨ ਜਿਹੜਾ ਉਹ ਇਹਨਾਂ ਦੇ ਥੱਲੇ ਨਤਮਸਤਕ ਹੋ ਜਾਂਦਾ, ਇਹਨਾਂ ਦੇ ਇਹਨਾਂ ਦੀ ਕੋਈ ਇਹਨਾਂ ਦੇ ਖਿਲਾਫ ਨਹੀਂ ਜਾ ਪਾਉਂਦਾ।
ਬਿਲਕੁਲ।
ਸੋ ਇਹ ਇਹਨਾਂ ਦਾ ਚੈੱਕ ਵੀ ਆ ਜਿਹੜਾ ਮੈਂ ਤੁਹਾਨੂੰ ਦਿਖਾ ਰਿਹਾ, ਇਹ ਇਹਨਾਂ ਦਾ ਚੈੱਕ ਦਾ ਕਾਪੀ ਆ, ਓਰੀਜਨਲ ਚੈੱਕ ਤੇ ਸਾਡੇ ਕੋਲ
ਉਹਦੇ ਉੱਤੇ ਲਿਖਿਆ ਵੀ ਹੋਇਆ, ਇੱਕ ਮੈਂ ਚੈੱਕ ਦਿਖਾਵਾਂਗਾ ਜਿਹਦੇ ਉੱਤੇ ਛਿਆਲੀ ਹਜ਼ਾਰ ਤਰੇਹਠ ਹਜ਼ਾਰ ਛਿਆਲੀ ਲੱਖ ਤਰੇਹਠ ਹਜ਼ਾਰ ਚਾਰ ਸੌ ਬਹੱਤਰ ਰੁਪਏ ਦੀ ਪੇਮੈਂਟ ਪਾਈ ਹੋਈ ਹੈ, ਪਰ ਜਦੋਂ ਇਹ ਕਢਾਉਣ ਗਏ ਉੱਤੇ ਆ ਗਿਆ ਸਟੋਪ ਸਟਾਪ ਪੇਮੈਂਟ, ਰੋਕ ਦਿਓ, ਪੈਸੇ ਨਾ ਦਿਓ।
ਸਟਾਪ ਪੇਮੈਂਟ।
ਅਤੇ ਇਸ ਤਰੀਕੇ ਦੇ ਨਾਲ ਇਹ ਤਸਵੀਰਾਂ ਨੇ। ਪਰ ਇਹ ਇਹ ਚੀਜ਼ਾਂ ਨੂੰ ਦੇਖ ਕਿਵੇਂ ਰਹੇ ਹੋ ਤੁਸੀਂ ਕਿ ਜੇ ਤੁਹਾਡੇ ਨਾਲ ਹੋ ਰਿਹਾ, ਤੁਸੀਂ ਅੱਜ ਮੀਡੀਆ ਦੇ ਵਿੱਚ ਆ ਰਹੇ ਹੋ, ਹੋਰ ਵੀ ਬੜੇ ਪਰਿਵਾਰ ਹੋਣਗੇ, ਉਹ ਵੀ ਇਸੇ ਤਰੀਕੇ ਨਾਲ ਕਹਿ ਰਹੇ ਹੋਣਗੇ ਕਿ ਅਸੀਂ ਹੁਣ ਜਾਈਏ ਕਿਹਦੇ ਕੋਲ, ਨਾ ਸਾਡੀ ਪੁਲਿਸ ਸੁਣ ਰਹੀ ਹੈ, ਨਾ ਸਾਡਾ ਪ੍ਰਸ਼ਾਸਨ ਸਰਕਾਰ ਸੁਣ ਰਿਹਾ।
ਬਿਲਕੁਲ ਜੀ, ਬਹੁਤ ਪਰੇਸ਼ਾਨ ਨੇ ਲੋਕ, ਬਹੁਤ ਪਰੇਸ਼ਾਨ ਨੇ। ਮੈਂ ਤੁਹਾਨੂੰ ਦੱਸਿਆ ਜੀ, ਮਤਲਬ ਲੋਕਾਂ ਦਾ ਤੇ ਲੋਕਾਂ ਨੇ ਆਪਣੀ ਜੀਵਨ ਭਰ ਦੀ ਪੂੰਜੀ, ਲੋਕਾਂ ਦੇ ਲੋਕਾਂ ਨੇ ਆਪਣੇ ਬੈਂਕਾਂ ਦੀਆਂ ਕਿਸ਼ਤਾਂ ਦੇ ਲੋਨ ਦੇ ਥੱਲੇ ਆ ਗਏ ਆ ਲੋਕ ਬੜੇ, ਮਤਲਬ ਬਹੁਤ ਦੁਨੀਆ ਪਰੇਸ਼ਾਨ ਹੈ ਇਹਨਾਂ 'ਤੇ। ਇਹਨਾਂ ਦਾ ਕੋਈ ਨਾ ਕੋਈ ਸੋਲਿਊਸ਼ਨ ਲੱਗਣਾ ਨਾ। ਅਸੀਂ ਵੀ ਲਾਸਟ 'ਤੇ ਤੁਹਾਡਾ ਧੰਨਵਾਦ ਕਰਦੇ ਹਾਂ, ਤੁਸੀਂ ਸਾਡੀ ਸਟੋਰੀ ਕਵਰ ਕਰਨ ਆਏ ਤਾਂ ਸਾਡੀ ਗੱਲ ਦੱਸਣ ਆਏ। ਇਸ ਦੇ ਜ਼ਰੀਏ ਹੋ ਸਕਦਾ ਹੋਰ ਵੀ ਬਹੁਤ ਸਾਰੇ ਲੋਕਾਂ ਨੂੰ ਬਲ ਮਿਲੇ, ਉਹ ਆਪਣੀ ਗੱਲ ਮੀਡੀਆ 'ਤੇ ਰੱਖੇ, ਕਿਉਂਕਿ ਮੀਡੀਆ ਨੂੰ ਅਸੀਂ ਆਪਣਾ ਚੌਥਾ ਸਤੰਭ ਮੰਨਦੇ ਹਾਂ ਵੀ ਜਦੋਂ ਸਾਰੇ ਹੀਲੇ ਵਸੀਲੇ ਕੋਈ ਪ੍ਰਸ਼ਾਸਨ ਕੋਈ ਜਗ੍ਹਾ 'ਤੇ ਕਿਸੇ ਵੀ ਇੱਕ ਆਮ ਬੰਦੇ ਦੀ ਗੱਲ ਨਹੀਂ ਪਹੁੰਚਦੀ, ਉੱਥੇ ਮੀਡੀਆ ਆਉਂਦਾ, ਤੁਹਾਡੇ ਵਰਗੇ ਚੈਨਲ, ਤੁਹਾਡੇ ਵਰਗੇ ਜਿਹੜੇ ਲੋਕਾਂ ਦੀ ਆਵਾਜ਼ ਉਠਾਉਂਦੇ ਆ, ਉਹ ਅੱਗੇ ਆਣ ਕੇ ਉਹਨਾਂ ਦੀ ਆਵਾਜ਼ ਨੂੰ ਪਬਲਿਕ ਪਲੇਟਫਾਰਮ ਦਿੰਦੇ ਆ, ਤਾਂ ਕਿ ਇਹ ਸਰਕਾਰਾਂ ਤੱਕ ਕੰਨ ਤੱਕ ਵੀ ਲੋਕਾਂ ਤੱਕ ਪਹੁੰਚੇ ਅਤੇ ਲੋਕਾਂ ਤੱਕ ਵੀ ਇਹ ਗੱਲ ਪਹੁੰਚੇ ਵੀ ਇਹ ਪ੍ਰਸ਼ਾਸਨ ਨੂੰ ਜਿਹੜਾ ਦਾਅਵੇ ਕਰਦੀਆਂ ਨੇ ਸਰਕਾਰਾਂ ਵੀ ਅਸੀਂ ਪ੍ਰਸ਼ਾਸਨ ਨੂੰ ਬੜਾ ਚੁਸਤ ਦਰੁਸਤ ਕਰਤਾ, ਸਾਡੇ ਪ੍ਰਸ਼ਾਸਨ ਜਿਹੜੇ ਨੇ ਉਹ ਕਿਸੇ ਵੀ ਤਰ੍ਹਾਂ ਦਾ ਕਿਸੇ ਨਾਲ ਚੀਟਿੰਗ ਫਰੋਡ ਤੱਕ ਨਹੀਂ ਹੋਣ ਦਿੰਦੇ ਹੁਣ। ਬਟ ਉਹ ਸਾਰਾ ਕੁਝ ਖੁੱਲ੍ਹੇਆਮ ਉਸੇ ਤਰ੍ਹਾਂ ਹੀ ਹੋ ਰਿਹਾ, ਜਿਵੇਂ ਮਾਤਾ ਜੀ ਨੇ ਦੱਸਿਆ ਵੀ ਕੋਈ ਵੀ ਚੀਜ਼ਾਂ ਨਹੀਂ ਰੁਕੀਆਂ। ਅਤੇ ਹੁਣ ਤਾਂ ਤੁਹਾਡੇ ਤੋਂ ਹੀ ਉਮੀਦ ਆ ਵੀ ਤੁਸੀਂ ਇਹ ਪਲੇਟਫਾਰਮ ਦੇ ਰਾਹੀਂ ਜਦੋਂ ਗੱਲ ਮੀਡੀਆ ਦੇ ਰਾਹੀਂ ਪਬਲਿਕ ਕੋ ਆਵੇ ਔਰ ਪਬਲਿਕ ਨੂੰ ਹੀ ਇਕੱਠੇ ਹੋ ਕੇ ਕੁਛ ਨਾ ਕੁਛ ਆਪਣਾ ਹੀਲਾ ਵਸੀਲਾ। ਮੈਂ ਤਾਂ ਕਹਾਂਗਾ ਵੀ ਜੇ ਹੋਰ ਵੀ ਲੋਕ ਇਹਦੇ ਪੀੜਤ ਆ ਅਤੇ ਜੇ ਚਾਹਣ ਤੇ ਆਪਾਂ ਇਕੱਠੇ ਹੋ ਕੇ ਵੀ ਇਹਨਾਂ ਦੇ ਖਿਲਾਫ ਇੱਕ ਐਕਸ਼ਨ ਲੈ ਸਕਦੇ ਹਾਂ। ਇਹ ਜਿੰਨੇ ਵੀ ਵੱਡੇ ਹੋਣ, ਚਾਹੇ ਸ਼ੁਸ਼ਵਾ ਡਿਵੈਲਪਰ ਜਿੰਨਾ ਵੀ ਇੱਕ ਵੱਡਾ ਡਿਵੈਲਪਰ ਹੋਵੇ ਇੱਥੋਂ ਦਾ ਸ਼ਹਿਰ ਦਾ, ਪਰ ਜੇ ਉਹ ਧੱਕਾ ਕਰਦਾ, ਬੇਇਨਸਾਫੀ ਕਰਦਾ, ਲੋਕਾਂ ਨਾਲ ਜ਼ਬਰ ਕਰਦਾ, ਤੇ ਸਾਨੂੰ ਸਾਡੇ ਗੁਰੂ ਨੇ ਦੱਬਣਾ ਤੇ ਸਿਖਾਇਆ ਨਹੀਂ, ਠੀਕ ਹੈ ਨਾ। ਇਹ ਐਂਡਲੇ ਐਂਡਲੇ ਸਾਹ ਤੱਕ ਫਿਰ ਇਹਦੇ ਨਾਲ ਲੜਿਆ ਜਾਊਗਾ, ਠੀਕ ਹੈ ਨਾ, ਵੀ ਇਹਨੂੰ ਇਸ ਤਰ੍ਹਾਂ ਠੱਗੀਆਂ ਮਾਰ ਕੇ ਦੇਸ਼ ਛੱਡਣ ਨਹੀਂ ਦਿੱਤਾ ਜਾਊਗਾ। ਅਸੀਂ ਅੱਜ ਪ੍ਰਸ਼ਾਸਨ ਨੂੰ ਇਹ ਪੂਰਾ ਖੁੱਲ੍ਹੀ ਵਾਰਨਿੰਗ ਦਿੰਦੇ ਹਾਂ ਵੀ ਜੇ ਬੰਦਾ ਭੱਜਦਾ ਇੱਥੋਂ ਤੇ ਇਹ ਬੜੀ ਵੱਡੀ, ਕਿਉਂਕਿ ਇਹਨਾਂ ਨੂੰ ਅਸੀਂ ਤਿੰਨ ਮਹੀਨਿਆਂ ਤੋਂ ਇਹ ਕੰਪਲੇਨਸ ਕਰ ਰਹੇ ਹਾਂ ਵੀ ਇਹ ਬੰਦਾ ਇੱਥੋਂ ਜਾਣ ਨੂੰ ਫਿਰਦਾ। ਇਹਦੇ ਇਹਦੇ ਇੰਪਲੋਈ ਅੰਦਰੋਂ ਸਾਨੂੰ ਦੱਸ ਰਹੇ ਆ ਵੀ ਇਹ ਇਹ ਇੱਥੋਂ ਬਸ ਆਪਣਾ ਸਾਰਾ ਕੁਝ ਵਾਈਂਡ ਅਪ ਕਰਕੇ ਇਹਨਾਂ ਦਾ ਪੂਰਾ ਪਰਿਵਾਰ ਜਿਹੜਾ ਦੇਸ਼ ਛੱਡਣ ਦੇ ਲਈ ਉਤਾਵਲਾ ਵਾ, ਇੱਥੋਂ ਭੱਜ ਕੇ ਇਹ ਵੀ ਦੁਬਈ ਜਾ ਕੇ ਜੀ ਬੀ ਪੀ ਗਰੁੱਪ ਦੇ ਗੁਆਂਢ ਦੇ ਵਿੱਚ ਹੀ ਜਾ ਕੇ ਇਹਨਾਂ ਨੇ ਉੱਥੇ ਆਪਣਾ ਫਾਰਮ ਹਾਊਸ ਬਣਾ ਕੇ ਐਸ਼ ਮਾਰਨੀ ਆ ਸਾਡੇ ਪੈਸਿਆਂ ਦੇ ਨਾਲ।
ਬਿਲਕੁਲ, ਮੈਂ ਜਾਂਦੇ ਦੋ ਸਵਾਲ ਲੈਣਾ ਚਾਹਾਂਗਾ। ਇਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਉਹ ਆਪਣਾ ਜੇ ਪੱਖ ਰੱਖਦੇ ਹੋਣ, ਉਹ ਕਹਿੰਦੇ ਹੋਣ ਕਿ ਅਸੀਂ ਇਹਨਾਂ ਨੂੰ ਹੋਰ ਥਾਂ ਦੇ ਉੱਤੇ ਥਾਂ ਦੇਣਾ ਚਾਹੁੰਦੇ ਹਾਂ, ਇਹ ਨਹੀਂ ਲੈਣਾ ਚਾਹੁੰਦੇ। ਦੂਜੀ ਗੱਲ, ਕੀ ਲੱਗਦਾ ਕਿ ਜੇ ਉਹ ਉੱਥੇ ਥਾਂ ਦੇਣਾ ਚਾਹੁੰਦੇ ਨੇ ਤਾਂ ਤੁਹਾਨੂੰ ਉੱਥੇ ਲੈਣੀ ਚਾਹੀਦੀ ਹੈ?
ਇਹ ਬਹੁਤ ਮਤਲਬ ਇਹ ਇੱਕ ਜਿਹਨੂੰ ਕਹਿੰਦੇ ਆ ਸੂਝਵਾਨ ਬਿਜ਼ਨਸਮੈਨ ਨੇ, ਜਿਨ੍ਹਾਂ ਨੂੰ ਇਹ ਪਤਾ ਵੀ ਇੱਕ ਭੋਲੇ ਭਾਲੇ ਲੋਕਾਂ ਨੂੰ ਘੁਮਾਇਆ ਕਿਸ ਤਰ੍ਹਾਂ ਜਾਂਦਾ। ਸੋ ਇਹ ਜਿਹੜੀ ਪ੍ਰਾਪਰਟੀ ਇਹਨਾਂ ਦੀ ਅੱਜ ਪੰਜਾਹ ਲੱਖ ਦੀ, ਚਾਲੀ ਲੱਖ ਦੀ ਹੈ, ਜਦੋਂ ਇਹ ਕਹਿੰਦੇ ਅਸੀਂ ਤੁਹਾਨੂੰ ਕਿਸੇ ਦੂਜੀ ਜਗ੍ਹਾ 'ਤੇ ਦਿਖਾ ਦਿੰਦੇ ਹਾਂ, ਕਿਉਂਕਿ ਮੇਰੇ ਮਾਤਾ ਜੀ ਨੂੰ ਬ੍ਰੇਨ 'ਤੇ ਬਹੁਤ ਸਟ੍ਰੇਨ ਆ, ਮੈਂ ਵੀ ਚਾਹੁੰਦਾ ਕਿਸੇ ਤਰੀਕੇ ਨਾਲ ਇਹਨਾਂ ਦਾ ਸੋਲਿਊਸ਼ਨ ਕੱਢ ਦਈਏ, ਹੈ ਨਾ, ਵੀ ਬਜ਼ੁਰਗ ਬੰਦਾ ਇਸ ਤਰ੍ਹਾਂ ਇਹ ਇਹ ਬੋਝ ਨਾ ਰੱਖੇ ਆਪਣੇ ਦਿਮਾਗ ਦੇ ਉੱਤੇ। ਬਟ ਇਹ ਕੀ ਕਰਦੇ ਆ, ਜਿਹੜੀ ਪੰਜਾਹ ਲੱਖ ਰੁਪਏ ਦੀ ਚੀਜ਼ ਹੁੰਦੀ ਆ ਉਹਨੂੰ ਨੱਬੇ ਲੱਖ ਰੁਪਏ ਦੀ ਕਰਕੇ ਕਹਿੰਦੇ ਆ ਅਸੀਂ ਤੁਹਾਨੂੰ ਨੱਬੇ ਲੱਖ ਦੀ ਦੇਵਾਂਗੇ, ਤੁਸੀਂ ਹੋਰ ਚਾਲੀ ਲੱਖ ਦਿਓ ਸਾਨੂੰ। ਮਤਲਬ ਜਿਹੜਾ ਪਹਿਲਾਂ ਪੰਜਾਹ ਲੱਖ ਰੁਪਏ ਦਿੱਤਾ, ਇਹ ਪੰਜਾਹ ਲੱਖ ਹੋਰ ਮੰਗ ਕੇ ਕਹਿੰਦੇ ਤੁਹਾਨੂੰ ਸਾਡੇ ਸਾਡੇ ਕੋਲ ਕਰੋੜ ਦੀ ਚੀਜ਼ ਹੈਗੀ ਆ, ਉਹ ਅਸੀਂ ਤੁਹਾਨੂੰ ਦੇ ਦਿੰਦੇ ਆ। ਬਲਕਿ ਇੱਕ ਬੰਦਾ ਪਹਿਲਾਂ ਪੰਜਾਹ ਲੱਖ ਰੁਪਇਆ ਗਵਾ ਕੇ ਬੈਠਾ ਹੈ, ਪੰਜਾਹ ਲੱਖ ਰੁਪਇਆ ਹੋਰ ਵੀ ਕੱਢਦੇ ਆ ਵੀ ਜਿਹੜਾ ਤੁਹਾਡੇ ਅੰਦਰ ਥੋੜ੍ਹਾ ਬਹੁਤ ਖੂਨ ਪਿਆ ਉਹ ਵੀ ਨਿਚੋੜ ਕੇ ਸਾਨੂੰ ਦੇ ਦਿਓ ਤੇ ਅਸੀਂ ਉਹ ਵੀ ਰੱਖ ਲਈਏ ਤੁਹਾਡੇ ਕੋਲੋਂ। ਤੇ ਇਸ ਤਰ੍ਹਾਂ ਦੇ ਆਫਰ ਇਹ ਦਿੰਦੇ ਆ, ਹੱਸੋ ਹੀ ਨੇ।
ਬਿਲਕੁਲ। ਮੈਨੂੰ ਜਾਂਦੇ ਇੱਕ ਭਾਜੀ ਜਿਹੜੀਆਂ ਕੰਪਲੇਂਟਸ ਦਿੱਤੀਆਂ ਨੇ ਤੁਸੀਂ, ਉਹ ਕਿਹਨੂੰ ਕਿਹਨੂੰ ਦਿੱਤੀਆਂ ਨੇ, ਉਹ ਵੀ ਇੱਕ ਵਾਰੀ ਸਾਂਝਾ ਕਰ ਦਿਓ ਜਾਂਦੇ ਹੋਏ। ਅਤੇ ਜੇ ਤੁਹਾਡੇ ਨਾਲ ਕੋਈ ਸੰਪਰਕ ਕਰਨਾ ਚਾਹੁੰਦਾ, ਜੇ ਪੀੜਤ ਹੈਗਾ, ਉਹ ਕਿਵੇਂ ਤੁਹਾਡੇ ਨਾਲ ਕੰਟੈਕਟ ਕਰੇਗਾ, ਉਹ ਵੀ ਤੁਸੀਂ ਜਾਂਦੇ ਹੋਏ ਇੱਕ ਵੇਰਵਾ ਦੱਸ ਦਿਓ।
ਦੇਖੋ, ਅਸੀਂ ਸਭ ਨੂੰ ਹੀ ਐਸ ਐਸ ਪੀ ਸਾਹਿਬ ਨੂੰ ਤਾਂ ਬਹੁਤ ਮੇਲਸ ਕੀਤੀਆਂ ਨੇ। ਐਸ ਐਸ ਪੀ ਸਾਹਿਬ ਨੇ D S D S P Zirakpur ਸਾਹਿਬ ਨੂੰ ਵੀ ਸਾਡੀ ਕੰਪਲੇਨ ਅੱਗੇ ਫਾਰਵਰਡ ਕੀਤੀ ਸੀ, ਜਿੱਥੇ ਜਾ ਕੇ ਸਾਡੇ ਬਿਆਨ ਵੀ ਦਰਜ ਹੋਏ ਸੀਗੇ। ਪਰ ਉਹਦੇ ਤੋਂ ਬਾਅਦ ਉਹਨਾਂ ਨੇ ਵੀ ਦੋ ਤਿੰਨ ਵਾਰੀ ਇਹਨਾਂ ਨੂੰ ਅਪਰੋਚ ਕੀਤੀ। ਮੈਨੂੰ ਉਹਨਾਂ ਦੇ ਰੀਡਰ ਰੀਡਰ ਨੇ ਕਿਹਾ ਕਿ ਅਸੀਂ ਉਹਨਾਂ ਨੂੰ ਸੰਮਨ ਭੇਜੇ ਆ, ਪਰ ਉਹ ਆਏ ਨਹੀਂ ਉੱਥੇ। D I G D G P ਸਾਹਿਬ ਨੂੰ ਕੰਪਲੇਨ ਕੀਤੀ, ਡੀ ਜੀ ਪੀ ਸਾਹਿਬ ਨੇ ਫਿਰ ਕੰਪਲੇਨ ਸਾਡੀ ਜਿਹੜੀ ਉਹ ਮਾਰਕ ਕਰਕੇ ਐਸ ਐਸ ਪੀ ਨੂੰ ਦੇ ਦਿੱਤੀ ਵੀ ਤੁਸੀਂ ਇਹਦੇ 'ਤੇ ਐਕਸ਼ਨ ਲਓ, ਰਾਈਟ। ਐਸ ਐਸ ਪੀ ਸਾਹਿਬ ਨੂੰ ਫਿਰ ਦੋ ਤਿੰਨ ਵਾਰੀ ਰਿਮਾਈਂਡਰ ਅਸੀਂ ਪਾਏ ਵੀ ਸਰ ਤੁਸੀਂ ਬਿਜ਼ੀ ਹੋ ਕਿਤੇ ਨਾ ਕਿਤੇ, ਬਟ ਇਹਦਾ ਕੋਈ ਸੋਲਿਊਸ਼ਨ ਕੱਢ ਕੇ ਦਿਓ, ਕਿਉਂਕਿ ਉਹ ਤੇ ਦੂਸਰੀ ਪਾਰਟੀ 'ਤੇ ਬਿਆਨ ਦੇਣ ਨੂੰ ਵੀ ਨਹੀਂ ਆਉਣ ਆਉਣ ਨੂੰ ਤਿਆਰ ਹੋ ਰਹੀ। ਮਤਲਬ ਉਹ ਐਡਾ ਵੱਡਾ ਸ਼ਹਿਰ ਦਾ ਆਪਣੇ ਆਪ ਨੂੰ ਐਡਾ ਵੱਡਾ ਸਮਝਦਾ, ਲਾਅ ਕਾਨੂੰਨ ਤੋਂ ਉੱਪਰ ਸਮਝਦਾ ਬਈ ਮੈਂ ਕਿਤੇ ਨਹੀਂ ਜਾਂਦਾ, ਮੈਨੂੰ ਕੋਈ ਮੇਰਾ ਕੋਈ ਕੁਛ ਨਹੀਂ ਵਿਗਾੜ ਸਕਦਾ। ਖੁੱਲ੍ਹਾ ਚੈਲੰਜ ਆ ਉਹਦਾ ਪ੍ਰਸ਼ਾਸਨ ਨੂੰ। ਪ੍ਰਸ਼ਾਸਨ ਜਿਹੜਾ ਇਸ ਗੱਲ ਦੇ ਉੱਤੇ ਮੈਨੂੰ ਨਹੀਂ ਪਤਾ ਕਿਉਂ ਇੰਨਾ ਇਸ ਤਰ੍ਹਾਂ ਇਹਨੂੰ ਖੁੱਲ੍ਹੀ ਛੂਟ ਦਿੱਤੇ ਦੇ ਰਿਹਾ। bhagwantman ਸਾਹਿਬ ਸੀ ਐਮ ਸਾਹਿਬ ਨੂੰ ਮੇਲ ਕੀਤੀਆਂ, ਸੀ ਐਮ ਸਾਹਿਬ ਨੇ ਵੀ, ਇਹ ਤੁਸੀਂ ਦੇਖੋਗੇ ਸੀ ਐਮ ਸਾਹਿਬ ਨੇ ਵੀ ਅੱਗੇ ਉਹਨਾਂ ਨੂੰ ਡਾਇਰੈਕਟਲੀ ਮਾਰਕ ਕਰਤੀ ਐਸ ਐਸ ਪੀ ਸਾਹਿਬ ਨੂੰ, ਮੇਰਾ ਕੰਪਲੇਨ ਨੰਬਰ ਫਾਰਵਰਡ ਕਰਕੇ ਉੱਤੇ ਐਕਸ਼ਨ ਲਓ। ਤੇ ਐਸ ਐਸ ਪੀ ਸਾਹਿਬ ਕੋ D I G P D G P ਸਾਹਿਬ ਐਸ bhagwantman ਸਾਹਿਬ ਤੋਂ ਵੀ ਮਾਰਕ ਹੋ ਚੁੱਕੀਆਂ ਸੀ, ਉਹਨਾਂ ਨੂੰ ਵੀ ਬਹੁਤ ਵਾਰੀ ਕੀਤੀਆਂ ਨੇ, ਬਟ ਕੋਈ ਸਾਨੂੰ ਬੁਲਾ ਹੀ ਨਹੀਂ ਰਿਹਾ। ਹੁਣ ਅੱਗੋਂ ਸਾਡੇ ਅੱਗੇ ਅੱਗੇ ਕੀ ਐਕਸ਼ਨ ਕਰ ਰਹੇ ਹੋ, ਅਸੀਂ ਇੱਕ ਬਜ਼ੁਰਗ ਮਾਤਾ ਜੀ ਦੀਆਂ ਦਵਾਈਆਂ ਚੱਲ ਰਹੀਆਂ ਨੇ, ਉਹਨਾਂ ਨੂੰ ਆਪਣਾ ਆਪਣੇ ਕੇਅਰ ਟੇਕਰ ਵਾਸਤੇ ਬੰਦਾ ਰੱਖਣਾ ਪੈ ਰਿਹਾ, ਰਾਈਟ? ਤੇ ਬਟ ਇਹ ਲੋਕ ਕੋਈ ਹੈ ਹੀ ਨਹੀਂ ਵੀ ਇੱਕ ਬਜ਼ੁਰਗ ਬੰਦੇ ਦੀ ਲਾਈਫ ਨਾਲ ਆਪਾਂ ਪਲੇਅ ਕਰ ਰਹੇ ਹਾਂ, ਆਪਾਂ ਉਹਨੂੰ ਸਟ੍ਰੇਨ ਦੇ ਰਹੇ ਹਾਂ, ਸਟ੍ਰੈਸ ਦੇ ਰਹੇ ਹਾਂ, ਰਾਈਟ?
ਸੀਨੀਅਰ ਸਿਟੀਜ਼ਨ ਨੇ, ਨਾਲੇ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਤੇ ਕੋਰਟਾਂ ਇਸ ਦੇ ਉੱਤੇ ਹੋਰ ਵੀ ਸਖਤ ਹੁੰਦੀਆਂ ਨੇ ਕਿ ਕਿਸੇ ਵੀ ਬਜ਼ੁਰਗ ਨੂੰ ਤੰਗ ਪਰੇਸ਼ਾਨ ਕੋਈ ਵੀ ਨਹੀਂ ਕਰ ਸਕਦਾ, ਜੇ ਕੋਈ ਕਰਦਾ ਤਾਂ ਕਾਨੂੰਨੀ ਕਾਰਵਾਈ ਹੋਏਗੀ। ਉਸ ਦਾ ਵੀ ਤੁਸੀਂ ਐਡ ਕਰਨ ਦੀ ਕੋਸ਼ਿਸ਼ ਕੀਤੀ ਕਿ ਬਜ਼ੁਰਗਾਂ ਨੂੰ ਤੰਗ ਕੀਤਾ ਜਾ ਰਿਹਾ?
ਨਹੀਂ, ਉਹ ਸਾਰਾ ਕੁਛ ਹੀ ਆ। ਦੇਖੋ, ਅਸੀਂ ਤੇ ਅਸੀਂ ਬੀਇੰਗ ਇਹਨਾਂ ਦੇ ਬੇਟੇ, ਜੋ ਅਸੀਂ ਸੋਚਦੇ ਹਾਂ ਵੀ ਆਪਣੀ ਮਾਤਾ ਜੀ ਨੂੰ ਪਰੇਸ਼ਾਨੀ ਨਾ ਹੋਵੇ, ਅਸੀਂ ਇਹਨਾਂ ਦੇ ਇਹਨਾਂ ਦੇ ਕੇਸ ਨੂੰ ਪੁੱਟ ਅਪ ਕਰਕੇ ਕੋਰਟ 'ਚ ਵੀ ਕੇਸ ਲਾਤੇ ਆ। ਬਟ ਇਹ ਇਹੀ ਗੱਲ ਹੈ ਵੀ ਇਹ ਬਿਲਡਰ ਨੂੰ ਸਭ ਕੁਝ ਪਤਾ। ਬਹੁਤ ਸਾਰੇ ਤੁਹਾਡੇ ਵਿਊਅਰ ਇਹ ਵੀ ਕਹਿ ਸਕਦੇ ਵੀ ਇਹਨਾਂ ਨੂੰ ਕੋਰਟ ਜਾਣਾ ਚਾਹੀਦਾ। ਅਸੀਂ ਕੋਰਟ ਵੀ ਗਏ ਹੋਏ ਆ, ਬਟ ਇਹ ਕੋਰਟ ਦਾ ਵੀ ਇਹਨਾਂ ਕੋਲ ਸੋਲਿਊਸ਼ਨ ਹੈਗਾ। ਇਹ ਕੋਰਟ 'ਚ ਵੀ ਨਹੀਂ ਆਉਂਦੇ। ਪਹਿਲੀਆਂ ਪੰਜ ਡੇਟਾਂ, ਸੱਤ ਡੇਟਾਂ ਤੇ ਕੰਜ਼ਿਊਮਰ ਕੋਰਟ ਦੇ ਵਿੱਚ ਵੀ ਚੱਲ ਜਾਣ ਤੇ ਉਹਦੇ ਵਿੱਚ ਸਮਨ ਹੀ ਰਿਸੀਵ ਨਹੀਂ ਕਰਦੇ। ਮਤਲਬ ਤੁਸੀਂ ਕੀ ਕਰ ਸਕਦੇ ਹੋ? ਮਤਲਬ ਤੁਹਾਡੇ ਕੋਲ ਕੋਈ, ਇਹਨਾਂ ਲੋਕਾਂ ਦੇ ਕੋਲ ਇੰਨਾ ਵੱਡਾ ਪੈਨਲ ਆ, ਇੰਨੇ ਵੱਡੇ ਇਹਨਾਂ ਕੋਲ ਐਡਵੋਕੇਟਸ ਨੇ, ਰਾਈਟ? ਇਹ ਉਹਨਾਂ ਨੂੰ ਕਰੋੜਾਂ ਰੁਪਈਆਂ ਦੀਆਂ ਤਨਖਾਹਾਂ ਦੇ ਦੇਣਗੇ, ਪਰ ਜਿਹੜੇ ਆਮ ਬੰਦੇ ਆ ਉਹਨਾਂ ਦਾ ਪੈਸਾ ਨਹੀਂ ਵਾਪਸ ਕਰਨਗੇ, ਰਾਈਟ? ਤੇ ਇਹਨਾਂ ਨਾਲ ਲੜਨਾ ਸੌਖਾ ਤਾਂ ਨਹੀਂ ਆ। ਬਸ ਇਹੀ ਆ ਵੀ ਪਬਲਿਕ ਹੀ ਆ ਜਿਹੜੀ ਅਵੇਅਰ ਰਵੇ ਇਹਨਾਂ ਦੇ ਕੋਲੋਂ, ਇਹਨਾਂ ਲੋਕਾਂ ਦੇ ਲਿਓਰ ਸਕੀਮਾਂ ਦੇ ਵਿੱਚ ਨਾ ਆਵੇ। ਇਹ ਜਿਹੜੇ ਹੁਣ ਵੀ ਕਈ ਕਹਿੰਦੇ ਨੇ ਪ੍ਰੋਜੈਕਟ ਹੋਰ ਅੱਗੇ ਸ਼ੁਰੂ ਕਰ ਰਹੇ ਨੇ, ਰਾਈਟ? ਇਹ ਕਿਸੇ ਨਾ ਕਿਸੇ ਤਰੀਕੇ ਨਾਲ ਵੀ ਜਿੰਨਾ ਮੈਕਸੀਮਮ ਨਿਚੋੜ ਸਕਦੇ ਆ, ਲੋਕਾਂ ਦੇ ਪੈਸੇ ਖੋਹ ਸਕਦੇ ਆ ਸ਼ਹਿਰ ਦੇ ਵਿੱਚੋਂ, ਇਹ ਪੂਰੀ ਤਰ੍ਹਾਂ ਉਸੇ ਉਸੇ ਟਰੈਕ ਤੇ ਆ।
ਤੁਹਾਡੇ ਧਿਆਨ 'ਚ ਹੈਗੇ ਕਿਹੜੇ ਕਿਹੜੇ ਪ੍ਰੋਜੈਕਟ ਤਿਆਰ ਹੋ ਰਹੇ ਨੇ, ਕਿੱਥੇ ਕਿੱਥੇ ਹੋ ਰਹੇ ਨੇ?
ਇਹਨਾਂ ਦੇ ਪ੍ਰੋਜੈਕਟ ਕਈ ਨੇ ਜੀ, ਮੈਂ ਹੁਣ ਉਹਨਾਂ ਦੇ ਐਗਜ਼ੈਕਟਲੀ ਨਾਮ ਤਾਂ ਨਹੀਂ ਦੱਸ ਸਕਦਾ। ਸੁਸ਼ਮਾ ਡਿਵੈਲਪਰ ਦੇ ਅਗਰ ਤੁਸੀਂ ਵੈਬਸਾਈਟ 'ਤੇ ਵੀ ਜਾ ਕੇ ਦੇਖੋਗੇ ਤੇ ਤੁਹਾਨੂੰ ਇਹਨਾਂ ਦੇ ਹਜ਼ਾਰਾਂ ਹੀ ਪ੍ਰੋਜੈਕਟ ਮਿਲ ਜਾਣਗੇ। ਔਰ ਇਸ ਟਾਈਮ ਜਿੰਨੇ ਪ੍ਰੋਜੈਕਟ ਚੱਲ ਰਹੇ ਨੇ ਕੋਈ ਵੀ ਪੂਰਾ ਨਹੀਂ ਹੋ ਰਿਹਾ। ਮਤਲਬ ਕਿਸੇ 'ਚ ਕਿਸੇ ਜਗ੍ਹਾ 'ਤੇ ਦਸ ਲੇਬਰ ਵਾਲੇ ਬੰਦੇ ਲਾਇਆ, ਕਿਸੇ ਜਗ੍ਹਾ 'ਤੇ ਵੀਹ ਬੰਦੇ ਲੇਬਰ ਵਾਲੇ ਲਾਏ ਆ। ਆਈ ਵਾਸ਼ ਕਰ ਰਿਹਾ ਜੀ ਸਾਡੇ ਸਾਰੇ ਪ੍ਰੋਜੈਕਟ ਚੱਲ ਰਹੇ ਆ, ਬਟ ਅੰਦਰੋਂ ਅੰਦਰ ਇਹਨਾਂ ਨੇ ਸਾਰੇ ਪ੍ਰੋਜੈਕਟਸ ਦੀਆਂ ਆਪਣੀਆਂ ਪੇਮੈਂਟਾਂ ਸਟਾਪ ਕਰਤੀਆਂ ਹੋਈਆਂ, ਸਲੋਅ ਕਰਤੇ ਹੋਏ ਪ੍ਰੋਜੈਕਟ, ਰਾਈਟ? ਤੇ ਜਿਹੜੇ ਡਿਵੈਲਪ ਜਿਹੜੇ ਇਹਨਾਂ ਦੇ ਡਿਵੈਲਪਰ ਨੇ ਉਹ ਸਿੱਧੇ ਪੈਸੇ ਇਕੱਠੇ ਕਰ ਰਹੇ ਆ ਵੀ ਉਹਨਾਂ ਦਾ ਇੱਕੋ ਮਕਸਦ ਹੈ ਵੀ ਹੁਣ ਮੈਂ ਜਿੰਨੇ ਵੱਧ ਤੋਂ ਵੱਧ ਨੋਟਾਂ ਦੇ ਬੈਗ ਭਰ ਸਕਦਾ, ਆਮ ਇਨੋਸੈਂਟ ਲੋਕਾਂ ਦੀ ਕਮਾਈ ਨੂੰ ਬੈਗਾਂ 'ਚ ਭਰ ਕੇ ਦੁਬਈ ਭੱਜ ਸਕਦਾ, ਉਹ ਇਸੇ ਫਿਰਾਕ 'ਚ ਆ।
ਜੀ ਬਿਲਕੁਲ। ਤਾਂ ਇਹ ਤਸਵੀਰ ਹੈ ਇੱਕ ਪੀੜਤ ਪਰਿਵਾਰ ਦੀ। ਪੀੜਤ ਇਸ ਕਰਕੇ ਨੇ ਕਿ ਇਹਨਾਂ ਨੇ ਛਿਆਲੀ ਲੱਖ ਰੁਪਈਆ ਦਿੱਤਾ ਇੱਕ ਡਿਵੈਲਪਰ ਨੂੰ ਕਿ ਚਲੋ ਇਹਨਾਂ ਨੂੰ ਕੋਈ ਫਾਇਦਾ ਹੋ ਜਾਏਗਾ, ਪਰ ਫਾਇਦਾ ਨਹੀਂ ਹੋਇਆ, ਨੁਕਸਾਨ ਉਲਟਾ ਹੁੰਦਾ ਨਜ਼ਰ ਆ ਰਿਹਾ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਪ੍ਰਸ਼ਾਸਨ ਕੀ ਕਾਰਵਾਈ ਕਰਦਾ, ਕਿਉਂਕਿ ਇਹਨਾਂ ਨੇ ਕਿਹਾ ਕਿ ਅਸੀਂ bhagwantman ਸਾਹਿਬ ਨੂੰ ਵੀ ਸ਼ਿਕਾਇਤ ਭੇਜੀ ਹੈ, ਡੀ ਡੀਜੀਪੀ ਪੰਜਾਬ ਨੂੰ ਵੀ ਸ਼ਿਕਾਇਤ ਭੇਜੀ ਹੈ, ਐਸਐਸਪੀ ਮੋਹਾਲੀ ਨੂੰ ਵੀ ਕੀਤੀ ਹੈ, ਪਰ ਹਜੇ ਤੱਕ ਕੋਈ ਕਾਰਵਾਈ ਨਹੀਂ ਹੋ ਰਹੀ। ਅਸੀਂ ਬੀਤੇ ਦਿਨਾਂ ਦੇ ਵਿੱਚ ਦੇਖਿਆ ਕਿ ਐਸਐਸਪੀ ਮੋਹਾਲੀ, ਡੀਜੀਪੀ ਪੰਜਾਬ, ਆਈਜੀ ਰੋਪੜ ਰੇਂਜ ਹੋਰਾਂ ਨੇ ਬਹੁਤ ਸਖਤ ਕਾਰਵਾਈਆਂ ਕੀਤੀਆਂ ਨੇ। ਅਸੀਂ ਆਸ ਕਰਦੇ ਹਾਂ ਕਿ ਇਸ ਬਜ਼ੁਰਗ ਮਹਿਲਾ ਦੀ ਵੀ ਸੁਣਵਾਈ ਹੋਏਗੀ, ਇਹਨਾਂ ਦੇ ਪੀੜਤ ਪਰਿਵਾਰ ਦੀ ਸੁਣਵਾਈ ਹੋਏਗੀ ਤੇ ਇਹਨਾਂ ਨੂੰ ਜਿਹੜਾ ਜਲਦੀ ਇਨਸਾਫ ਮਿਲੇਗਾ।